ਉਹਨਾਂ ਦੇ ਮੂੰਹ ਤੇ ਤਮਾਚਾ ਗਾ ਜਿਹੜੇ ਬੰਦੇ ਕਹਿੰਦੇ ਸੀਗੇ ਵੀ ਇਹਨਾਂ ਦੇ ਦੋ ਕੁੜੀਆਂ ਹੋ ਗਈਆਂ, ਕਿਉਂਕਿ ਦੋ ਮੇਰੇ ਭੈਣਾਂ ਸੀਗੀਆਂ ਜੀ, ਮੈਂ ਵੀ ਇਕੱਲਾ ਸੀ। ਮੈਂ ਕਿੱਟ ਤੱਕ ਲੈ ਕੇ ਅ, ਰੱਖੀ ਬੈਠਾ ਸੀ ਵੀ ਮੈਂ ਆਪਦੀ ਵਾਈਫ ਨੂੰ ਖਵਾ ਦੂੰਗਾ ਤੇ ਸ਼ਾਇਦ ਬਈ ਇਹ ਚੀਜ਼ ਆਪਣੀ ਨਾ ਹੋਵੇ।
ਸੀਗੇ ਟੈਲ ਬੱਤਾ ਹੀ ਸੀਗਾ ਆਪਣੇ। ਫਿਰ ਉਦੋਂ ਕਹਿਣਾ ਸੀ ਇਹ ਕਹਿਣਾ ਵੀ ਲੈ ਹੁਣ ਸਾਰਾ ਵਿਹੜਾ ਕੱਚਾ ਗਾ, ਹਜੇ ਪਤਾ ਨਹੀਂ ਵੀ ਕਦੋਂ ਬਣਨਾ ਕਦੋਂ ਨਹੀਂ।
ਹੂੰ
ਕਰਮਾਂ ਦੇ ਸਿਰ ਤੇ ਫਿਰ ਬਾਅਦ ਚ ਜਦੋਂ ਆ ਹੁਣ ਹਜੇ ਛੇ ਸਾਲ ਹੀ ਹੋਏ ਆਪਾਂ ਘਰ ਪਾਏ ਨੂੰ, ਤੇ ਇਹਨਾਂ ਦੇ ਕਰਮਾਂ ਦੇ ਹਿਸਾਬ ਕਿਤਾਬ ਨਾਲ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣਾ ਬਣ ਗਿਆ ਵਧੀਆ।
ਹੂੰ ਮੈਂ ਜਦੋਂ ਮੇਰੀ ਮਾਤਾ ਨੇ ਬੁਲਾਇਆ ਵੀ ਮੇਰੀ ਵਾਈਫ ਨੇ ਜਦੋਂ ਗੱਲ ਦੱਸੀ, ਕਹਿੰਦੀ ਇੱਧਰ ਆ, ਮੈਂ ਕਿਹਾ ਹਾਂਜੀ। ਮੇਰੇ ਕੰਨ ਤੇ ਇੱਕ ਲੱਫੜ ਮਾਰਿਆ ਉਹਨੇ, ਕਹਿੰਦੀ ਜੇ ਹੁਣ ਤੀਜਾ ਬੱਚਾ ਆਉਂਦਾ, ਕਹਿੰਦੀ ਆਪਾਂ ਕਿਉਂ ਮਾਰਨਾ। ਮੈਂ ਮੰਨਦਾ ਇਹ ਚੀਜ਼ ਨੂੰ ਵੀ ਜੇ ਮੈਂ ਗਲਤ ਕਰਦਾ ਉਸ ਟਾਈਮ ਤੇ ਸ਼ਾਇਦ ਮੇਰਾ ਹੋਰ ਵੱਡਾ ਨੁਕਸਾਨ ਹੋ ਜਾਂਦਾ, ਜਾਂ ਜਿਹੜਾ ਕੁਝ ਮੇਰੇ ਕੋਲ ਅੱਜ ਹੈਗਾ ਗਾ ਸ਼ਾਇਦ ਇਹ ਨਾ ਹੁੰਦਾ। ਮੈਂ ਤਾਂ ਪਿਆਰ ਬਹੁਤ ਕਰਦਾ ਜੀ ਇਹਨਾਂ ਨੂੰ, ਬਸ ਇਹਨਾਂ ਦੇ ਨਾਲ ਹੀ ਹੈ ਸਭ ਕੁਝ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਕੁਝ ਕੁ ਧੀਆਂ ਬੰਦੇ ਦੀ ਜ਼ਿੰਦਗੀ, ਬੰਦੇ ਦੇ ਹਾਲਾਤ, ਪੂਰਾ ਘਰ-ਬਾਰ ਦਾ ਨਕਸ਼ਾ ਬਦਲ ਦਿੰਦੀਆਂ। ਅੱਜ ਇੱਦਾਂ ਦੀ ਸਟੋਰੀ ਲੈ ਕੇ ਆਇਆ, ਦੋ ਧੀਆਂ ਦੀ ਕਹਾਣੀ, ਜਿਨ੍ਹਾਂ ਦਾ ਜਦੋਂ ਜਨਮ ਹੁੰਦਾ ਤੇ ਘਰ ਦੇ ਵਿੱਚ ਬਹੁਤ ਮਾੜੀ ਸਥਿਤੀ ਹੁੰਦੀ ਹੈ, ਪਰ ਜਦੋਂ ਉਹਨਾਂ ਦਾ ਜਨਮ ਹੁੰਦਾ ਤੇ ਘਰ ਦੀ ਫੇਰ ਕਿਸਮਤ ਜਾਗ ਪੈਂਦੀ ਹੈ, ਘਰ ਦੇ ਵਿੱਚ ਰਹਿਣ ਵਾਲਿਆਂ ਦੀ ਕਿਸਮਤ ਜਾਗ ਪੈਂਦੀ ਹੈ। ਉਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ ਅਰਜਨ ਜੀ ਮੌਜੂਦ ਹੋਣਗੇ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਭੈਣ ਜੀ ਸਤਿ ਸ਼੍ਰੀ ਅਕਾਲ, ਬੱਚੋ ਸਤਿ ਸ਼੍ਰੀ ਅਕਾਲ, ਠੀਕ ਹੋ ਸਾਰੇ ਜੀ?
ਸਤਿ ਸ਼੍ਰੀ
ਆ ਨਾਂ ਦੱਸੋ ਪੁੱਤ ਆਪਣਾ।
ਰਾਜਵੀਰ ਕੌਰ।
ਰਾਜਵੀਰ ਕੌਰ। ਪੁੱਤ ਤੁਹਾਡਾ ਨਾਮ?
ਰਾਜਦੀਪ ਕੌਰ।
ਰਾਜਦੀਪ ਕੌਰ। ਤੁਹਾਡਾ ਬੱਚੇ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਅਰਜਨ ਬਾਈ, ਗੱਲ ਕਰੀਏ ਜਿਵੇਂ ਮਤਲਬ ਕਿ ਧੀਆਂ ਦੋ, ਵੈਸੇ ਤਾਂ ਉਦਾਹਰਨ ਬਣੀ ਆ, ਕਹਿੰਦੇ ਵੀ ਧੀ ਇੱਕ ਹੀ ਹੋਵੇ। ਬਹੁਤ ਸਾਰੇ ਤਾਂ ਲੋਕ ਧੀ ਲੈਣਾ ਹੀ ਨਹੀਂ ਚਾਹੁੰਦੇਗੇ, ਹਨਾ। ਪਿੱਛੇ ਜੇ ਵੀਡੀਓ ਵਾਇਰਲ ਹੋਈ, ਬੱਚਿਆਂ ਨੂੰ ਹੀ ਭਰੂਣ ਹੱਤਿਆ ਤੋਂ ਬਾਅਦ ਲੋਕ ਹੁਣ ਰੋਡਾਂ ਤੇ ਬੱਚੇ ਸਿੱਟਣ ਲੱਗ ਪਏ ਧੀਆਂ ਨੂੰ, ਐਦਾਂ ਉੱਦਾਂ ਹੋਣ ਲੱਗ ਪਏ। ਜਦੋਂ ਇਹ ਇਹਨਾਂ ਨੇ ਜਨਮ ਲਿਆ ਤਾਂ ਘਰ ਦੇ ਹਾਲਾਤ ਕਿਹੋ ਜਿਹੇ ਸੀ ਜਾਂ ਲੋਕਾਂ ਨੇ ਕੀ ਕਿਹਾ?
ਲੋਕਾਂ ਨੇ ਤਾਂ ਚਲੋ ਜੋ ਲੋਕਾਂ ਦੀ ਹੁੰਦੀ ਹੈ ਕਿ ਉਹਨਾਂ ਨੇ ਤਾਂ ਕਹਿਣ ਵਾਲਿਆਂ ਨੇ ਕਹਿ ਦੇਣਾ ਗਾ, ਬਟ ਪਹਿਲਾਂ ਜਦੋਂ ਮੇਰਾ ਬੇਟਾ ਹੋਇਆ, ਉਸ ਤੋਂ ਬਾਅਦ ਬੇਟੀ ਹੋਈ, ਫਿਰ ਜਦੋਂ ਤੀਜੀ ਬੇਟੀ ਹੋਈ ਆ ਰਾਜਦੀਪ, ਤੇ ਉਸ ਟਾਈਮ ਮਤਲਬ ਕਿ ਕਈ ਕਹਿੰਦੇ ਸੀਗੇ ਮਤਲਬ ਕਿ ਇਹਨਾਂ ਦੇ ਮੁੰਡਾ ਕੁੜੀ ਤਾਂ ਸੀਗੇ, ਆ ਤੀਜੀ ਕੁੜੀ ਲਿਆਉਣ ਵਾਸਤੇ ਮਤਲਬ ਕਿ ਇਹ ਤੀਜੀ ਕਾਹਤੋਂ ਇਹਨਾਂ ਨੇ ਇਹਨਾਂ ਦੀ ਹੋਈ, ਇਹ ਤਾਂ ਮਤਲਬ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਦਾ ਮਾਹੌਲ ਕਿੱਦਾਂ ਦਾ ਗਾ, ਕਿੱਦਾਂ ਇਹਨਾਂ ਦੇ ਘਰ ਦੇ ਹਾਲਾਤ ਕਿਹੜੇ ਸੀ, ਇਹ ਕਿਵੇਂ ਹੈਗਾ। ਉਦੋਂ ਆਪਣੇ ਬਾਲਿਆਂ ਵਾਲੀ ਛੱਤ ਹੁੰਦੀ ਸੀਗੀ ਜਦੋਂ ਇਹਨਾਂ ਦਾ ਬਰਥ ਹੋਇਆ ਹੈਗਾ ਛੋਟੀ ਬੇਟੀ ਦਾ। ਫਿਰ ਇਹ ਜਿਵੇਂ ਜਿਵੇਂ ਮਤਲਬ ਕਿ ਇਹ ਨਹੀਂ ਗਾ ਆਪਾਂ ਕਹਿੰਦੇ ਕਿ ਵੀ ਨਾਲ ਦੀ ਨਾਲ ਹੀ ਸਾਲ ਛੇ ਮਹੀਨੇ ਲੱਗੇ, ਉਸ ਤੋਂ ਬਾਅਦ ਵਿੱਚ ਆਪਾਂ ਘਰ-ਬਾਰ ਆਪਣਾ ਸੋਹਣਾ ਬਣਾਉਣ ਲੱਗ ਗਏ। ਵਾਹਿਗੁਰੂ ਦੀ ਕਿਰਪਾ ਹੋਈ, ਮਤਲਬ ਕਿ ਇਹਦੇ ਮੇਰੇ ਵਾਸਤੇ ਲੱਕੀ ਹੈਗੀ ਆਪਣੀ, ਮਤਲਬ ਕਿ ਬੇਟੀਆਂ ਦੋਵੇਂ ਲੱਕੀ ਆ, ਦੋਵੇਂ ਮੇਰੇ ਨਾਲ ਬਹੁਤ ਪ੍ਰੇਮ ਕਰਦੀਆਂ। ਬੇਟੇ ਦਾ ਚਲੋ ਇਹ ਹੈਗਾ ਬੇਟਾ ਥੋੜ੍ਹਾ ਮੁੰਡੇ ਕੁੰਡਿਆਂ ਦੇ ਵਿੱਚ ਰਲ ਜਾਂਦਾ, ਉਹਦਾ ਜਵਾਨੀ ਹੁੰਦੀ ਸੀ ਸਾਰਿਆਂ ਦੇ, ਹੁਣ ਸੋਲ੍ਹਵਾਂ ਸਾਲ ਲੱਗਾ ਮੁੰਡੇ ਨੂੰ। ਤੇ ਮਤਲਬ ਕਿ ਮੇਰੇ ਵਾਸਤੇ ਲੱਕੀ ਹੈ ਜੀ ਦੋਵੇਂ ਮੇਰੀਆਂ ਬੇਟੀਆਂ। ਤੇ ਜਿਹੜੇ ਉਹਨਾਂ ਦੇ ਮੂੰਹ ਤੇ ਤਮਾਚਾ ਗਾ, ਜਿਹੜੇ ਬੰਦੇ ਕਹਿੰਦੇ ਸੀਗੇ ਵੀ ਇਹਨਾਂ ਦੇ ਦੋ ਕੁੜੀਆਂ ਹੋ ਗਈਆਂ, ਕਿਉਂਕਿ ਦੋ ਮੇਰੇ ਭੈਣਾਂ ਸੀਗੀਆਂ ਜੀ, ਮੈਂ ਵੀ ਇਕੱਲਾ ਸੀ ਤੇ ਮੇਰੇ ਦੋ ਭੈਣਾਂ ਗੀਆਂ। ਅੱਜ ਉਹਨਾਂ ਨੂੰ ਹੁਣ ਜੇ ਮੈਂ ਤੁਹਾਨੂੰ ਦੱਸਾਂ, ਇੱਕ ਭੈਣ ਦੀ ਮੇਰੀ ਦੀ ਸਰਕਾਰੀ ਜੋਬ ਆ ਗਈ ਜਿਹੜੀ ਸਕੂਲ ਦੇ ਵਿੱਚ ਹੈਗੀ, ਤੇ ਇੱਕ ਮੇਰੀ ਭੈਣ ਸਰਪੰਚ ਹੈਗੇ ਪਿੰਡ ਰਮਾਣਾ ਸ- ਅ, ਬੇਲ ਸਿੰਘ ਦੇ। ਮਤਲਬ ਕਿ ਜੇ ਆਪਾਂ ਦੇਖਿਆ ਜਾਵੇ, ਕੁੜੀਆਂ ਕੁੜੀਆਂ ਕਿਸਮਤ ਆਪਦੀ ਆਪ ਲਿਖਾ ਕੇ ਲਿਆਉਂਦੀਆਂ ਜੀ। ਇਹਨਾਂ ਲੋਕਾਂ ਦੇ ਕਹਿਣ ਨਾਲ ਜਾਂ ਕੁਝ ਕਰਨ ਨਾਲ ਕੋਈ ਮਤਲਬ ਨਹੀਂਗਾ। ਇਹ ਵਾਹਿਗੁਰੂ ਨੇ ਆਪ ਹੀ ਉਹਨਾਂ ਨੂੰ ਜੇ ਉਹਨਾਂ ਨੂੰ ਭੇਜਿਆਗਾ, ਤੇ ਆਪਾਂ ਉਹਨਾਂ ਦੀ ਪਰਵਰਿਸ਼ ਤੇ ਕੋਈ ਕਮੀ ਪੇਸ਼ੀ ਨਾ ਛੱਡੀਏ। ਬਾਕੀ ਸਾਰਾ ਕੁਝ ਮਾਲਕ ਦੇ ਹੱਥ ਆ, ਉਹਨਾਂ ਨੇ ਸਾਰਾ ਕੁਝ ਕਰ ਦੇਣਾ। ਇਹਨਾਂ ਦੀ ਕਿਸਮਤ ਇਹਨਾਂ ਨੇ ਆਪ ਲਿਖਾ ਕੇ ਲੈ ਕੇ ਆਉਣੀ ਆ, ਇਹ ਕੁਝ ਕਰਨਗੇ।
ਅੱਛਾ। ਹੂੰ
ਤੇ ਮੈਂ ਤਾਂ ਪਿਆਰ ਬਹੁਤ ਕਰਦਾ ਜੀ ਇਹਨਾਂ ਨੂੰ, ਬਸ ਇਹਨਾਂ ਦੇ ਨਾਲ ਹੀ ਆ ਸਭ ਕੁਝ।
ਹੂੰ ਠੀਕ ਹੈ। ਤੇ ਭੈਣੇ, ਜਦੋਂ ਇਹਨਾਂ ਦਾ ਜਨਮ ਹੋਇਆ, ਔਰਤਾਂ ਨੂੰ ਹੁੰਦਾ ਖਾਸ ਕਰਕੇ, ਤੁਹਾਨੂੰ ਨਹੀਂ ਲੱਗਿਆ ਵੀ ਮੇਰੇ ਤੀਜੀ ਧੀ ਹੋ ਗਈ, ਜਾਂ ਲੋਕਾਂ ਨੇ ਨਹੀਂ ਕਿਹਾ ਵੀ ਇਹ ਤੀਜੀ ਧੀ ਹੋ ਗਈ?
ਹਾਂਜੀ। ਨਹੀਂ, ਕਹਿੰਦੇ ਤਾਂ ਸੀਗੇ ਜੀ ਬਹੁਤ ਵੀਰ ਜੀ, ਕਹਿੰਦੇ ਆ ਕਿ ਤੇ ਅਸੀਂ ਆਖਿਆ ਵੀ ਪਰ ਇਹ ਮੰਮੀ ਕਹਿੰਦੀ ਕਹਿੰਦੀ ਵੀ ਨਹੀਂ, ਆਪਾਂ ਨਹੀਂ ਕਹਿੰਦੇ ਵੀ ਏਦਾਂ ਕਰਨਾ, ਵੀ ਜੋ ਕੁਛ ਆ ਕਰਮਾਂ ਦੇ ਸਿਰ ਤੇ ਆਪਣੇ।
ਹੂੰ ਉੱਚੀ ਬੋਲੋ ਥੋੜਾ। ਹੂੰ ਹੂੰ ਹੂੰ
ਕਹਿੰਦੇ ਹੁੰਦੇ ਆ ਫਿਰ ਕੀ ਆ ਧੀ ਆ, ਕਹਿੰਦੇ ਹੁੰਦੇ ਮੇਰੇ ਵੀ ਸਿੰਘਾਂ ਦੋ ਮੰਮੀ ਕਹਿੰਦੇ, ਤੇ ਵੀ ਕੁਛ ਨਹੀਂ ਹੁੰਦਾ, ਕਹਿੰਦੇ ਆਪਾਂ ਨਹੀਂ ਏਦਾਂ ਪਾਪ ਕਰਨਾ।
ਹੂੰ ਹੂੰ ਹੂੰ
ਤੇ ਜੋ ਕਹਿੰਦੇ ਹੁੰਦੇ ਆ ਕਰਮਾਂ ਦੇ ਸਿਰ ਤੇ ਆ ਵੀਰ ਜੀ, ਉਹਨਾਂ ਨੇ ਆ ਕੇ ਹੀ ਰਹਿਣਾ ਚੀਜ਼ ਆਪਣਾ।
ਹੂੰ ਅੱਛਾ, ਤੇ ਭੈਣੇ ਜਦੋਂ ਅਹ, ਧੀ ਦੂਜੀ ਹੋ ਜਾਏ ਜਾਂ ਤੀਜੀ ਹੋ ਜਾਏ, ਤਾਂ ਇਹ ਵੀ ਕਹਿੰਦੇ ਆ ਵੀ ਸਾਨੂੰ ਗੋਦ ਦੇ ਦਿਓ, ਜਾਂ ਤੁਸੀਂ ਇਹ ਧੀ ਤੋਂ ਕੀ ਕਰਾਉਣਾ ਸੀ, ਇਦਾਂ ਦੀਆਂ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਤੁਹਾਨੂੰ?
ਹਾਂ, ਬਹੁਤ ਜ਼ਿਆਦਾ। ਹਾਂਜੀ। ਹਾਂਜੀ।
ਸੁਣਨ ਨੂੰ ਮਿਲੀਆਂ?
ਹਾਂਜੀ, ਕਹਿੰਦੇ ਤਾਂ ਸੀਗੇ, ਪਰ ਨਹੀਂ ਅਸੀਂ ਆਖਿਆ ਨਹੀਂ, ਅਸੀਂ ਨਹੀਂ ਵੀ ਗੋਦ ਨਾ ਦੇਣੀ ਆ ਨਾ, ਸਾਡੇ ਜੋ ਕਰਮਾਂ ਸੀਗਾ, ਸਾਡਾ ਪਿਆਰ ਆ, ਅਸੀਂ ਆਪਣੇ ਕੋਲ ਹੀ ਰੱਖਾਂਗੇ, ਅਸੀਂ ਪਾਲਾਂਗੇ ਪੋਸਾਂਗੇ, ਅਸੀਂ ਨਹੀਂ ਕਦੇ ਵੀ ਇਦਾਂ ਦਾ ਕੋਈ ਸੋਚ।
ਹੂੰ ਅੱਛਾ, ਠੀਕ ਹੈ। ਤੇ ਤੇ ਭੈਣੇ, ਜਦੋਂ ਇਹਨਾਂ ਦਾ ਜਨਮ ਹੋਇਆ ਉਦੋਂ ਘਰ ਦੇ ਹਾਲਾਤ ਕਿਹੋ ਜਿਹੇ ਸੀ? ਤੁਹਾਡੇ ਤੋਂ ਜਾਣਨਾ ਚਾਹੂੰਗਾ, ਕਿਉਂਕਿ ਔਰਤਾਂ ਨੂੰ ਜ਼ਿਆਦਾ ਘਰ ਦਾ ਫਿਕਰ ਹੁੰਦਾ ਹਨਾ, ਮਤਲਬ ਕਿ ਇੱਕ ਬੰਦੇ ਦੇ ਨਾਲੋਂ ਜ਼ਿਆਦਾ ਸੋਚਦੀਆਂ ਵੀ ਹੁਣ ਕੀ ਬਣੂਗਾ, ਹਨਾ, ਤਿੰਨ ਬੱਚੇ ਹੋ ਗਏ, ਘਰ ਕਿਵੇਂ ਚੱਲੂਗਾ ਜਾਂ ਜੋ ਵੀ ਹਨਾ।
ਹਾਂਜੀ। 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 ਹਾਂਜੀ, ਉਹ ਤਾਂ ਸੀਗਾ ਵੀਰ ਜੀ। ਪਹਿਲਾਂ ਕਹਿੰਦੇ ਸੀਗੇ ਵੀ ਘਰ ਥੋੜਾ ਜਿਹਾ ਸਾਡਾ ਉਹ ਸੀਗਾ, ਡੈਡੀ ਜੌਬ ਕਰਦੇ ਸੀਗੇ, ਲੱਗੇ ਸੀਗੇ ਬਾਹਰ, ਤੇ ਪਹਿਲਾਂ ਪੁਲਿਸ 'ਚ ਸੀਗੇ, ਮੁੜ ਕੇ ਰਿਟਾਇਰ ਹੋ ਗਏ ਸੀ, ਫਿਰ ਬਾਅਦ ਚ ਮੋਗੇ ਲੱਗ ਗਏ ਸੀਗੇ ਡੈਡੀ।
ਹੂੰ ਹੂੰ
ਮੁੜ ਕੇ ਉਦੋਂ ਬਾਅਦ ਚ ਤੇ ਫਿਰ ਇਹ ਬਾਹਰ ਚਲੇ ਗਏ ਸੀਗੇ ਜਦੋਂ ਬੇਟਾ ਸਾਲ ਕੁ ਦਾ ਸੀਗਾ, ਤੇ ਬਾਹਰ ਰਾਜਸਥਾਨ ਚ ਯਾਨੀ ਕਿ ਸੋਲਰ ਦਾ ਕੰਮ ਕਰਨ ਲੱਗ ਗਏ ਸੀਗੇ।
ਹੂੰ ਹੂੰ ਹੂੰ
ਉਦੋਂ ਬਾਅਦ ਚ ਮੁੜ ਕੇ ਸੋਲਰ ਦਾ ਕੰਮ ਕਰਕੇ ਤੇ ਬਾਅਦ ਚ ਬੱਚੇ ਹੋਏ ਆ ਇਹ ਜਦੋਂ, ਪਹਿਲਾਂ ਇਹ ਬੇਟਾ ਸੀਗਾ, ਮੁੜ ਕੇ ਬਾਅਦ ਚ ਕੁੜੀਆਂ ਹੋਈਆਂ ਆਪਣੀ।
ਹੂੰ ਹੂੰ
ਮੁੜ ਕੇ ਬਾਅਦ ਚ ਫਿਰ ਅਸੀਂ ਕਹਿ ਦਿੱਤਾ ਸੀ, ਅਸੀਂ ਆਖਿਆ ਵੀ ਚੱਲ ਕੋਈ ਨਹੀਂ, ਵੀ ਹੌਲੀ ਹੌਲੀ ਮੰਮੀਆਂ ਦੇ ਵੀ ਆਪਣੇ ਪਲ ਜਾਣਗੇ, ਕੁਛ ਨਹੀਂ ਹੁੰਦਾ, ਕਰਮਾਂ ਦੇ ਸਿਰ ਤੇ ਆ, ਕੋਈ ਇਦਾਂ ਦਾ ਕੋਈ ਨਹੀਂ ਸੀਗਾ ਆਪਾਂ ਨੂੰ ਵੀ ਟੈਨਸ਼ਨ ਨਹੀਂ ਸੀ।
ਹੂੰ ਅੱਛਾ, ਜਿਵੇਂ ਅਕਸਰ ਦੇਖਦੇ ਹਾਂ ਆਪਾਂ, ਥੋੜਾ ਉੱਪਰ ਕਰ ਲਓ ਜੇ ਮਾਈਕ ਤਾਂ ਜੀ, ਜਿਵੇਂ ਆਪਾਂ ਅਕਸਰ ਦੇਖਦੇ ਹਾਂ ਹਨਾ, ਮਤਲਬ ਕਿ ਅਹ, ਚਲੋ ਪੇਕਾ ਪਰਿਵਾਰ ਤਾਂ ਠੀਕ ਹੈ ਹਨਾ, ਸਹੁਰੇ ਸਹੁਰੇ ਪਰਿਵਾਰ 'ਚ ਨਹੀਂ ਕਿਸੇ ਨੇ ਕਿੰਤੂ ਪਰੰਤੂ ਕੀਤਾ?
ਹਾਂਜੀ। ਹਾਂਜੀ। ਨਹੀਂ ਜੀ, ਉਹਨਾਂ ਨੇ ਤਾਂ ਨਹੀਂ ਕਦੇ, ਉਹਨਾਂ ਨੇ ਵੀ ਬਹੁਤ ਸਾਥ ਦਿੱਤਾ ਆਪਣਾ ਅੱਜ ਤੀਕਰ।
ਹੂੰ ਅੱਛਾ।
ਪਹਿਲਾਂ ਵੀ ਬਹੁਤ ਸਾਥ ਦਿੱਤਾ ਤੇ ਹੁਣ ਵੀ ਅੱਗੇ ਵੀ ਬਹੁਤ ਸਾਥ ਦਿੰਦੇ ਆ।
ਹੂੰ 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 ਹੂੰ
ਪਹਿਲਾਂ ਮੰਮੀ ਜੀ ਸੀਗੇ, ਉਹਨਾਂ ਨੇ ਬਹੁਤ ਸਾਥ ਦਿੱਤਾ, ਹੁਣ ਡੈਡੀ ਜੀ ਆ। ਮੰਮੀ ਜੀ ਗੁਜ਼ਰ ਗਏ ਸੀਗੇ, ਹੋ ਗਏ ਤਿੰਨ ਸਾਲ ਉਹਨਾਂ ਨੂੰ, ਤਾਂ ਕਰਕੇ ਤੇ ਕਦੇ ਨਹੀਂ ਇਦਾਂ ਦੀ ਸਾਡੇ ਨੂੰ ਫੀਲ ਨਹੀਂ ਹੋਇਆ ਕਦੇ।
ਹੂੰ ਅੱਛਾ, ਮਤਲਬ ਕਿ ਕਹਿ ਲਈਏ ਵੀ ਤੁਹਾਨੂੰ ਇੱਥੇ ਆ ਕੇ ਮਹਿਸੂਸ ਨਹੀਂ ਹੋਇਆ ਵੀ ਮੈਂ ਅਹ, ਸਹੁਰੇ ਘਰ ਆ ਹਨਾ?
ਨਹੀਂ ਜੀ।
ਹੂੰ ਜੀ।
ਹਾਂਜੀ, ਨਹੀਂ ਸਾਨੂੰ ਮਹਿਸੂਸ ਨਹੀਂ ਹੋਇਆ ਜੀ।
ਤੇ ਫਿਰ ਬਾਈ ਇਹਨਾਂ ਦਾ ਅਹ, ਮਤਲਬ ਕਿ ਫਿਰ ਨਾਂ ਕਿਹਨੇ ਰੱਖਿਆ ਬੱਚਿਆਂ ਦਾ ਹਨਾ? ਫਿਰ ਮਤਲਬ ਕਿ ਕਿਉਂਕਿ ਜਦੋਂ ਧੀ ਜੰਮ ਪੈਂਦੀ ਆ, ਪਹਿਲਾਂ ਤਾਂ ਸੋਚਣਾ ਪੈਂਦਾ ਲੋਕਾਂ ਨੂੰ ਵੀ ਹੁਣ ਇਹਦਾ ਨਾਂ ਵੀ ਰੱਖਣਾ ਪਊ। ਬਹੁਤ ਸਾਰੇ ਘਰਾਂ 'ਚ ਤਾਂ ਸੋਗ ਦੀ ਲਹਿਰ ਹੀ ਫੈਲ ਜਾਂਦੀ ਆ ਹਨਾ।
ਬਿਲਕੁਲ ਬਿਲਕੁਲ।
ਉਹ ਮੇਰੀ ਛੋਟੀ ਸਿਸਟਰ ਹੈਗੇ ਮਨਜੀਤ ਕੌਰ, ਜਿਹੜੇ ਨਾਲ ਜੌਬ ਲੱਗੀ ਹੈ ਜਿਨ੍ਹਾਂ ਦੀ ਸਰਕਾਰੀ, ਉਹਨਾਂ ਨੇ ਵੱਡੀ ਬੇਟੀ ਦਾ ਨਾਂ ਰੱਖਿਆ ਸੀ ਤੇ ਫਾਦਰ ਸਾਹਿਬ ਨੇ ਆ ਛੋਟੀ ਬੇਟੀ ਦਾ ਨਾਂ, ਕਿਉਂਕਿ ਇਹਦਾ ਨਾਂ ਰਾਜਵੀਰ ਆ, ਉਹਦਾ ਨਾਂ ਰਾਜਦੀਪ, ਉਹ ਕਹਿੰਦੇ ਬਾਪੂ ਮਤਲਬ ਕਿ ਮੈਕਸੀਆ ਰੱਖਣਾ, ਤੇ ਫਿਰ ਫਾਦਰ ਸਾਹਿਬ ਨੇ ਰੱਖਿਆ ਸੀ।
ਅੱਛਾ, ਅੱਛਾ,
ਬਟ ਇਹਨਾਂ ਦੀ ਮੈਂ ਤੁਹਾਨੂੰ ਦੱਸ ਦਾਂਗਾ, ਇਹ ਜਦੋਂ ਮਤਲਬ ਕਿ ਚਲੋ ਮੈਂ ਜੌਬ ਕਰਦਾ ਸੀਗਾ ਸੋਲਰ ਦੀ, ਤੇ ਮੈਂ ਮੇਰੇ ਹਿਸਾਬ ਨਾਲ ਵੀ ਚੌਦਾਂ ਪੰਦਰਾਂ ਸਾਲ ਵਾਂਗੂ ਜੌਬ ਕੀਤੀ, ਛੁੱਟੀ ਵਗੈਰਾ ਆਉਣਾ, ਚਲੋ ਫੈਮਿਲੀ ਨਾਲ ਜਿੰਨਾ ਟਾਈਮ ਸਪੈਂਡ ਕਰਨਾ ਕਰਨਾ। ਤੇ ਇਹ ਜਦੋਂ ਮਤਲਬ ਕਿ ਮੈਨੂੰ ਪਤਾ ਲੱਗਾ ਵੀ ਮੇਰੀ ਵਾਈਫ ਪ੍ਰੈਗਨੈਂਟ ਹੈਗੇ, ਤੇ ਕਿਉਂਕਿ ਬੇਟੀ ਵਾਲੇ ਮੇਰੀ ਜਿਹੜੀ ਵੱਡੀ ਹੈਗੀ, ਇਹ ਸਾਲ ਸਾਲ ਦੀ ਮਸਾਂ ਹੋਈ ਸੀਗੀ, ਤੇ ਉਹ ਮ- ਮਨ ਦੇ ਵਿੱਚ ਦੁਚਿੱਤੀ ਜਿਹੀ ਆ ਜਾਂਦੀ ਆ ਵੀ ਯਾਰ ਹਲੇ ਛੋਟੀ ਬੇ- ਜਿਹੜੀ ਬੇਟੀ ਹੈਗੀ ਉਹ ਤਾਂ ਹਲੇ ਪਰਵਰਿਸ਼ ਉਹਦੀ ਹੋਈ ਨਹੀਂ, ਤੇ ਆਪਾਂ ਦੂਜਾ ਬੱਚਾ ਮਤਲਬ ਕਿ ਉਹ ਕਰਦੇ ਹੈਗੇ। ਫਿਰ ਮਤਲਬ ਕਿ ਮੇਰੇ ਮਾਇੰਡ ਦੇ ਵਿੱਚ ਬਹੁਤ ਥਾਟ ਚੱਲੇ, ਮੇਰਾ ਇਹ ਵੀ ਹੋਵੇ ਵੀ ਮੈਂ ਨਾ ਮੈਡੀਸਨ ਦੇ ਦਾਂ ਵਾਈਫ ਨੂੰ ਲੈ ਕੇ। ਤੇ ਇੱਕ ਮੈਂ ਨਾ ਵੀਰੇ ਬਿਆਸ ਜਾਂਦਾ ਗਾ, ਮੈਨੂੰ ਮੇਰੀ ਹੁਣ ਉਨਤਾਲੀ ਸਾਲ ਦੀ ਏਜ ਹੋ ਗਈ, ਮੈਂ ਸੱਤ ਸਾਲ ਦਾ ਸੀ ਜਦੋਂ ਤੋਂ ਬਿਆਸ ਜਾਂਦਾ। ਤੇ ਉਸ ਦਿਨ ਮਤਲਬ ਕਿ ਵੀਰਵਾਰ ਨੂੰ ਮੈਂ ਬਿਆਸ ਜਾਣਾ ਸੀ, ਦੂਜੇ ਦਿਨ ਮਾਰਨਿੰਗ ਟਾਈਮ ਮੈਂ ਮਾਇੰਡ ਦੇ ਵਿੱਚ ਸੋਚਿਆ, ਮੈਂ ਕਿਹਾ ਵੀ ਜਾਨਾ ਤਾਂ ਤੂੰ ਆਪਦੇ ਜਾਣੇ ਗੁਰੂ ਘਰ ਆ, ਬਟ ਐਡਾ ਵੱਡਾ ਪਾਪ ਕਰਨ ਬਾਰੇ ਤੂੰ ਕਿੱਦਾਂ ਸੋਚੀ ਬੈਠਾਗਾ, ਵੀ ਉੱਥੇ ਜਾ ਕੇ ਕੀ ਤੂੰ ਕਹੇਂਗਾ, ਜਿੰਨਾ ਤੈਨੂੰ ਟਾਈਮ ਹੋ ਗਿਆ ਉਹ ਸਾਰਾ ਤੇਰਾ ਵੇਸਟ ਆ।
ਅੱਛਾ।
ਮੁੜ ਕੇ ਮੈਂ ਹਿੰਮਤ ਜਿਹੀ ਕੀਤੀ ਤੇ ਮੈਂ ਵਾਈਫ ਨੂੰ ਆਪਣੀ ਨੂੰ ਆਖਿਆ, ਮੈਂ ਕਿਹਾ ਤੂੰ ਮੰਮਾ ਜੀ ਨਾਲ ਗੱਲ ਕਰ ਵੀ ਉਹਨਾਂ ਨੂੰ ਦੱਸ। ਮੇਰੀ ਮੰਮਾ ਨੇ ਫਿਰ ਮੇਰੇ ਫਾਦਰ ਸਾਹਿਬ ਨਾਲ ਗੱਲ ਕੀਤੀ, ਤੇ ਮੇਰੀ ਮਾਤਾ ਮੇਰੀ ਬਹੁਤ ਜ਼ਿਆਦਾ ਮਤਲਬ ਕਿ ਰੱਬ ਜਾਣਦਾ ਮੇਰਾ, ਮੈਂ ਆਪਦੀ ਮਾਤਾ ਨੂੰ ਬੜਾ ਪਿਆਰ ਕਰਦਾ ਸੀ। ਤੇ ਮੈਂ ਮਾਤਾ ਦੇ ਕੋਲੇ ਗਿਆ, ਤੇ ਮੈਂ ਜਦੋਂ ਮੇਰੀ ਮਾਤਾ ਨੇ ਬੁਲਾਇਆ ਵੀ ਅਹ, ਮੇਰੀ ਵਾਈਫ ਨੇ ਜਦੋਂ ਗੱਲ ਦੱਸੀ, ਕਹਿੰਦੀ ਇੱਧਰ ਆ, ਮੈਂ ਕਿਹਾ ਹਾਂਜੀ। ਮੇਰੇ ਕੰਨ ਤੇ ਇੱਕ ਲੱਫੜ ਮਾਰਿਆ ਉਹਨੇ, ਕਹਿੰਦੀ ਜੇ ਹੁਣ ਤੀਜਾ ਬੱਚਾ ਆਉਂਦਾ, ਕਹਿੰਦੀ ਆਪਾਂ ਕਿਉਂ ਮਾਰਨਾ। ਤੇ ਹਾਲਾਂਕਿ ਤੁਸੀਂ ਮੰਨਣਾ ਨਹੀਂਗਾ, ਮੈਂ ਅੱਜ ਕੈਮਰੇ ਦੇ ਮੂਹਰੇ ਕਹਿ ਰਿਹਾ, ਮੈਂ ਕਿੱਟ ਤੱਕ ਲੈ ਕੇ ਅ, ਰੱਖੀ ਬੈਠਾ ਸੀ ਵੀ ਮੈਂ ਆਪਦੀ ਵਾਈਫ ਨੂੰ ਖਵਾ ਦੂੰਗਾ ਤੇ ਸ਼ਾਇਦ ਬਈ ਇਹ ਚੀਜ਼ ਆਪਣੀ ਨਾ ਹੋਵੇ। ਬਟ ਹੁਣ ਤੁਸੀਂ ਮੰਨਣਾ ਨਹੀਂਗਾ, ਮੇਰਾ ਇੰਨਾ ਪਿਆਰ ਕਰਦੀ ਹੈ ਮੈਨੂੰ ਇਹ। ਮੈਂ ਸਭ ਤੋਂ ਪਹਿਲਾਂ ਜਦੋਂ ਮੈਂ ਜੌਬ ਤੋਂ ਆਉਣਾ ਗਾ, ਆ ਕੇ ਇਹਨੇ ਉੱਥੇ ਬੈਠੀ ਹੋਣਾ, ਪਹਿਲਾਂ ਪਾਣੀ ਲੈ ਕੇ ਆਉਣਾ, ਕਈ ਵਾਰੀ ਵੱਡੀ ਬੇਟੀ ਵੀ ਪਾਣੀ ਲੈ ਕੇ ਆਉਂਦੀ ਹੈ, ਛੋਟੀ ਵੀ, ਉਹਨੇ ਮੇਰੇ ਨਾਲ ਗਲ ਵੱਖਰੀ ਪਾ ਕੇ ਸੌਣਾ ਗਾ। ਇੰਨਾ ਪਿਆਰ ਹੈ ਜੀ ਸਾਡਾ। ਹਾਂਜੀ, ਕਿੱਥੇ ਮੇਰੇ ਹੱਥੋਂ ਪਾਪ ਹੋ ਜਾਣਾ ਸੀਗਾ, ਬਟ ਹੁਣ ਮੈਨੂੰ ਇਹ ਚੀਜ਼ ਅ, ਹੁੰਦੀ ਆ ਰਿਅਲਾਈਜ਼ ਵੀ ਮੈਂ ਗਲਤ ਕਰ ਦੇਣਾ ਸੀ ਉਸ ਟਾਈਮ, ਵੀ ਸ਼ਾਇਦ ਮੈਂ ਕੁਛ ਚੰਗਾ ਕਰਨ ਸੋਚਦਾ, ਸ਼ਾਇਦ ਵਾਹਿਗੁਰੂ ਨੇ ਇਹਦੇ ਵਾਸਤੇ ਹੋਰ ਚੰਗਾ ਸੋਚਿਆ ਹੋਵੇ ਜਾਂ ਸਾਡੇ ਵਾਸਤੇ ਕੁਛ ਚੰਗਾ ਸੋਚਿਆ ਹੋਵੇ। ਬਸ ਆਹੀ ਚੀਜ਼ਾਂ ਦੇਖ ਕੇ ਅਸੀਂ ਇਹਨੇ।
ਕਦੇ ਕਦੇ ਬਈ ਇਹ ਇਹ ਸੋਚਿਆ ਮਨ 'ਚ, ਜਿਵੇਂ ਹੁਣ ਆਹ ਗੱਲਾਂ ਕਰੀ ਜਾਂਦੇ ਹੋ ਤੁਸੀਂ, ਕਦੇ ਇਹ ਥਾਟ ਆਇਆ ਵੀ ਮਤਲਬ ਕਿ ਜੇ ਕੋਈ ਗਲਤੀ ਹੋ ਜਾਂਦੀ ਤਾਂ ਹੋ ਸਕਦਾ ਇਹ ਕਿਸਮਤ ਵੀ ਨਾ ਚਮਕਦੀ?
ਬਿਲਕੁਲ ਜੀ, ਇਹ ਮੈਂ ਨਾ ਕਰਮਾਂ ਨੂੰ ਬਹੁਤ ਮਤਲਬ ਕਿ ਮੰਨਦਾ, ਕਿਉਂਕਿ ਮੇਰਾ ਇਹ ਮੰਨਣਾ ਗਾ ਬਈ ਜੇ ਤੁਸੀਂ ਕੁਝ ਗਲਤ ਕਰਦੇ ਆ ਨਾ, ਤੁਹਾਡੇ ਨਾਲ ਗਲਤ ਹੋਣਾ ਹੀ ਹੋਣਾਗਾ। ਇਹ ਨਹੀਂਗਾ ਕਈ ਵਾਰੀ ਤੁਸੀਂ ਸੋਚਦੇ ਆ ਬਈ ਚਲੋ ਵੇਖੀ ਜਾਊਗੀ, ਵੇਖੀ ਨਹੀਂ ਜਾਊਗੀ। ਜਿਹੜੀ ਚੀਜ਼ ਤੁਸੀਂ ਕਰ ਲਈ, ਅੱਜ ਕਰਤੀ, ਤੁਸੀਂ ਗਲਤੀ ਕਰਤੀ, ਇਹ ਤੁਹਾਨੂੰ ਵੀਰੇ ਭੁਗਤਣੀ ਪੈਣੀ ਆ। ਜਿੱਦਾਂ ਮਰਜ਼ੀ ਉਹ ਭਲਾਂ ਦੀ ਤੁਸੀਂ ਹੁਣ ਭੁਗਤ ਲਓ, ਭਾਵੇਂ ਉਹ ਛੇ ਮਹੀਨਿਆਂ ਨੂੰ ਭੁਗਤ ਲਓ, ਛੇ ਸਾਲਾਂ ਨੂੰ ਭੁਗਤ ਲਓ ਤੇ ਭਾਵੇਂ ਬੁਢਾਪੇ 'ਚ ਭੁਗਤ ਲਓ, ਕਿਉਂਕਿ ਤੁਹਾਨੂੰ ਤੁਹਾਡੇ ਨਾਲ ਮਾੜਾ ਹੀ ਉਦੋਂ ਹੁੰਦਾ ਜਦੋਂ ਤੁਸੀਂ ਕਿਸੇ ਦਾ ਮਾੜਾ ਕੀਤਾ ਹੁੰਦਾ, ਨਹੀਂ ਅਦਰਵਾਈਜ਼ ਤੁਹਾਡਾ ਮਾੜਾ ਨਾ ਹੋਊਗਾ। ਬਾਕੀ ਰੱਬ ਨੇ ਜਾਣਾ ਤਾਂ ਸਾਰਿਆਂ ਨੇ ਉਹਦੇ ਕੋਲੇ, ਬਟ ਕਈ ਵਾਰੀ ਨੁਕਸਾਨ ਆਪਣੇ ਏਡੇ ਹੋ ਜਾਂਦੇ ਆ। ਮੈਂ ਮੰਨਦਾ ਇਹ ਚੀਜ਼ ਨੂੰ ਵੀ ਜੇ ਮੈਂ ਗਲਤ ਕਰਦਾ ਉਸ ਟਾਈਮ ਤੇ ਸ਼ਾਇਦ ਮੇਰਾ ਹੋਰ ਵੱਡਾ ਨੁਕਸਾਨ ਹੋ ਜਾਂਦਾ, ਜਾਂ ਜਿਹੜਾ ਕੁਝ ਮੇਰੇ ਕੋਲ ਅੱਜ ਹੈਗਾ ਗਾ ਸ਼ਾਇਦ ਇਹ ਨਾ ਹੁੰਦਾ, ਕਿਉਂਕਿ ਉਹ ਫਿਰ ਪਲਟ ਜਾਂਦੀ ਹੈ ਨਾ ਚੀਜ਼, ਦੁਨੀਆ ਪਲਟ ਜਾਂਦੀ ਹੈ ਇੱਕ ਹਿਸਾਬ ਦਾ। ਕਿ ਆਪਾਂ ਕੋਈ ਪਾਪ ਕਰਦੇ ਆ ਨਾ, ਆਪਾਂ ਕਹਿ ਦਿੰਦੇ ਮੈਨੂੰ ਕੋਈ ਦੇਖਦਾ ਨਹੀਂ, ਮੈਂ ਭਾਵੇਂ ਪਾਸੇ ਹੋ ਕੇ ਪਾਪ ਕਰ ਲਾਂ, ਮੈਨੂੰ ਕਿਹੜਾ ਕਿਸੇ ਨੇ ਦੇਖਿਆ। ਬਟ ਮੈਂ ਮਾਲਕ ਨੂੰ ਬਹੁਤ ਮੰਨਦਾ ਗਾ ਤੇ ਰੱਬ ਦੇ ਆਸਰੇ ਆ ਸਾਰਾ ਕੁਝ, ਉਹਨਾਂ ਨੂੰ ਮੰਨਦੇ ਆ ਤੇ ਬਸ ਉਸੇ ਕਾਰਨ ਹੀ ਸਾਰਾ ਕੁਝ ਦੇਖਦੇ ਆ।
ਬਈ ਕਦੇ ਇਹ ਸੋਚਿਆ ਸੀ ਜਿਵੇਂ ਅੱਜ ਬੱਚੀਆਂ ਦੇ ਨਾਲ ਪਿਆਰ ਆ ਹਨਾ, ਫੇਰ ਫੇਰ ਉੱਥੇ ਹੀ ਆ ਗਿਆ ਮੈਂ ਹਨਾ, ਮਤਲਬ ਕਿ ਅਹ, ਇੱਕ ਟਾਈਮ ਲਈ ਬੰਦਾ ਕੁਝ ਗਲਤ ਕਰ ਲੈਂਦਾ ਹਨਾ, ਪਰ ਕਦੇ ਸੋਚਿਆ ਸੀ ਵੀ ਜੇ ਇਹ ਪਾਪ ਹੋ ਗਿਆ ਤੇ ਮਤਲਬ ਕਿ ਕੀ ਬਣੂਗਾ, ਜਾਂ ਮਤਲਬ ਕਿ ਘਰ-ਬਾਰ ਕਿਵੇਂ ਬਣੂਗਾ? ਕਿਉਂਕਿ ਘਰ-ਬਾਰ ਬਾਰੇ ਵੀ ਇੱਕ ਖਿਆਲ ਆਉਂਦਾ ਹੀ ਆਉਂਦਾ ਬੰਦੇ ਦੇ ਮਨ 'ਚ, ਫਿਕਰ ਹੁੰਦਾ ਵੀ ਯਾਰ ਦੋ ਬੱਚੇ ਪਹਿਲਾਂ ਸੀ ਹਨਾ, ਆ ਤੀਜਾ ਬੱਚਾ ਫੇਰ ਹੋ ਗਿਆ, ਉੱਪਰੋਂ ਘਰ ਘਰ-ਬਾਰ ਵੀ ਪਾਉਣ ਵਾਲਾ, ਕੰਮ-ਕਾਰ ਵੀ ਸੈੱਟ ਕਰਨਾ।
ਮੈਂ ਨਾ ਵੀਰੇ ਵੈਸੇ ਜਦੋਂ ਮੈਂ ਪਹਿਲਾਂ ਸੀ, ਪਹਿਲਾਂ ਮੈਂ ਸੋਚਦਾ ਨਹੀਂ ਸੀ ਇੰਨਾ, ਬਿਲਕੁਲ ਨਹੀਂ ਸੋਚਦਾ ਸੀ। ਮੇਰੀ ਇਹ ਸੀਗਾ, ਮੈਂ ਕਹਿਣਾ ਯਾਰ ਵੀ ਜੇ ਕੋਈ ਇੱਥੇ ਆਇਆ ਨਾ ਦੁਨੀਆ ਤੇ, ਤੇ ਉਹ ਆਪਦੇ ਕਰਮ ਲਿਖਾ ਕੇ ਲੈ ਕੇ ਆਇਆ ਗਾ। ਸ਼ਾਇਦ ਜੇ ਮੇਰੇ ਤੋਂ ਕੁਛ ਇਦਾਂ ਦਾ ਹੋ ਜਾਂਦਾ, ਪਾਪ ਵੀ ਹੋ ਜਾਂਦਾ ਜਾਂ ਮੈਂ ਕਰ ਬੈਠਦਾ, ਬਟ ਉਹਦਾ ਮੇਰੇ ਮਾਈਂਡ ਦੇ ਵਿੱਚ ਇਹੀ ਰਹਿਣਾ ਸੀ ਵੀ ਯਾਰ ਮੈਂ ਗਲਤ ਕੀਤਾ ਗਾ। ਕਿਉਂਕਿ ਜਿਹੜਾ ਬੰਦਾ ਤੁਹਾਨੂੰ ਆਪ ਵੀ ਆ, ਜਿਹੜਾ ਬੰਦਾ ਹੈ ਥੋੜਾ ਜਿਹਾ ਨੈਗੇਟਿਵ ਸੋਚ ਵਾਲਾ, ਉਹਨੂੰ ਇਹ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ ਗਾ। ਮਤਲਬ ਕਿ ਜੇ ਕੋਈ ਮੈਂ ਹੁਣ ਮੈਂ ਆਪਦੇ ਹਮੇਸ਼ਾ ਪੋਜ਼ਿਟਿਵ ਵਾਈਬ ਰੱਖੀ ਹੈਗੀ। ਮੈਨੂੰ ਇਹ ਹੁੰਦਾ ਗਾ ਵੀ ਮੇਰੇ ਤੋਂ ਕੁਝ ਗਲਤ ਨਾ ਹੋਵੇ, ਵਾਹਿਗੁਰੂ ਮੇਰੇ ਤੋਂ ਕੁਝ ਗਲਤ ਨਾ ਕਰਾਵੇ। ਮੈਂ ਅ- ਅੱਜ ਵੀ ਹੁਣ ਵੀ ਜੇ ਆਪਣੇ ਘਰੇ ਕੋਈ ਕੋਈ ਗੱਲਬਾਤ ਹੋ ਜੂਗੀ ਨਾ ਜਾਂ ਆਪਣੇ ਹੋ ਜੂਗਾ, ਮੈਂ ਕਹਿੰਦਾ ਹੁੰਦਾ ਚੱਲ ਕੋਈ ਗੱਲ ਨਹੀਂ ਯਾਰ, ਸ਼ਾਇਦ ਹੋਣੀ ਹੋਊਗੀ। ਮੈਨੂੰ ਕਹਿ ਦਿੰਦੇ ਵੀ ਤੂੰ ਇੰਨਾ ਕਿਉਂ ਆਹ ਚੀਜ਼ ਕਾਹਤੋਂ ਕਹਿ ਦਿੰਦਾ, ਮੇਰੀਆਂ ਭੈਣਾਂ ਕਹਿ ਦਿੰਦੀਆਂ ਗੀਆਂ ਵੀ ਤੂੰ ਇਹ ਕੀ ਚੀਜ਼ ਕਹਿ ਦਿੰਦਾ ਗਾ। ਜਿਵੇਂ ਹੁਣ ਕਈ ਵਾਰੀ ਕਿਤੇ ਕੋਈ ਪ੍ਰੋਬਲਮ ਆ ਜੇ ਜਾਂ ਕੋਈ ਢਿੱਲਾ ਮਿੱਸਾ ਹੋ ਜੇ, ਮੈਨੂੰ ਪੁੱਛਣ ਕਹਿ ਦੇਣਗੇ ਵੀ ਇਦਾਂ ਯਾਰ ਉਹ ਢਿੱਲਾ ਹੋ ਗਿਆ, ਉਹ ਹੋ ਗਿਆ। ਮੈਨੂੰ ਕੋਈ ਗੱਲ ਨਹੀਂ, ਠੀਕ ਵੀ ਹੋ ਜਾਊਗਾ। ਜ਼ਰੂਰੀ ਨਹੀਂ ਨਾ ਆਪਾਂ ਅਹ, ਉਸੇ ਗੱਲ ਨੂੰ ਰਿਪੀਟ ਰੱਖੀਏ ਵੀ ਪਤਾ ਨਹੀਂ ਇਹਨੇ ਠੀਕ ਹੋਣਾ, ਪਤਾ ਨਹੀਂ ਨਹੀਂ ਹੋਣਾ। ਮਤਲਬ ਕਿ ਜੇ ਬੰਦੇ ਨੇ ਅਹ, ਕਿਤੇ ਗਾਂਹ ਵੀ ਵਧਣਾ ਹੋਵੇ ਨਾ, ਮੇਰਾ ਮੰਨਣਾ ਇਹ ਆ ਵੀ ਉਹ ਹਮੇਸ਼ਾ ਪੋਜ਼ਿਟਿਵ ਰਹੇ। ਪੋਜ਼ਿਟਿਵ ਰਹੂਗਾ ਤਾਂ ਹੀ ਸਾਰੇ ਖਿਆਲਾਤ ਸਭ ਤੋਂ ਵੱਖਰਾ ਰਹਿ ਅਹ ਰਹਿੰਦਾ ਗਾ ਬੰਦਾ, ਇਦਾਂ ਗੱਲਾਂ ਕਰਨਾ।
ਭੈਣੇ, ਅਹ, ਤੁਹਾਡੇ ਮਨ 'ਚ ਕਦੇ ਖਿਆਲ ਆਉਂਦਾ ਹੁੰਦਾ ਸੀ ਵੀ ਸਾਡਾ ਕਦੋਂ ਸੋਹਣਾ ਘਰ ਹੋਊਗਾ, ਕਦੋਂ ਅਸੀਂ ਇੱਕ ਵਧੀਆ ਜ਼ਿੰਦਗੀ ਜੀਵਾਂਗੇ? ਹੁੰਦਾ ਹੀ ਆ ਅਕਸਰ।
ਹਾਂਜੀ, ਸੀਗਾ ਪਹਿਲਾਂ ਵੀਰੇ। ਪਹਿਲਾਂ ਜਦੋਂ ਸਾਡੇ ਛੱਤਾਂ ਉਹ ਸੀਗੀਆਂ, ਕੱਚੀਆਂ ਸੀਗੀਆਂ, ਆਹ ਸੀਗੇ ਟੈਲ ਬੱਤਾ ਹੀ ਸੀਗਾ ਆਪਣੇ।
ਹੂੰ ਹੂੰ
ਫਿਰ ਉਦੋਂ ਕਹਿਣਾ ਸੀ ਇਹ ਕਹਿਣਾ ਵੀ ਲੈ ਹੁਣ ਸਾਰਾ ਵਿਹੜਾ ਕੱਚਾ ਗਾ, ਹਜੇ ਪਤਾ ਨਹੀਂ ਵੀ ਕਦੋਂ ਬਣਨਾ ਕਦੋਂ ਨਹੀਂ।
ਹੂੰ
ਕਰਮਾਂ ਦੇ ਸਿਰ ਤੇ। ਫਿਰ ਬਾਅਦ ਚ ਜਦੋਂ ਆ ਹੁਣ ਹਜੇ ਛੇ ਸਾਲ ਹੀ ਹੋਏ ਆਪਾਂ ਘਰ ਪਾਏ ਨੂੰ, ਤੇ ਇਹਨਾਂ ਦੇ ਕਰਮਾਂ ਦੇ ਹਿਸਾਬ ਕਿਤਾਬ ਨਾਲ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣਾ ਬਣ ਗਿਆ ਵਧੀਆ।
ਹੂੰ ਹੂੰ ਭੈਣੇ, ਸਿਆਣੇ ਕਹਿੰਦੇ ਆ ਧੀਆਂ ਜਦੋਂ ਵੀ ਆਉਂਦੀਆਂ ਆਪਦੇ ਕਰਮ ਲਿਖਾ ਕੇ ਆਉਂਦੀਆਂ ਹਨਾ।
ਹਾਂ, ਕਰਮ ਲਿਖਾ ਕੇ ਲੈ ਕੇ ਆਉਂਦੇ ਵੀਰੇ।
ਹੂੰ ਜੀ। ਤੇ ਬਾਈ ਹੁਣ ਇਹ ਕਿਹੜੇ ਕਿਹੜੇ ਸਕੂਲ ਚ ਪੜ੍ਹਦੀਆਂ ਤੇ ਕੀ ਕੀ ਸਟੱਡੀ ਕਰ ਰਹੀਆਂ ਹੁਣ ਇਹ?
ਵੀਰੇ ਪਹਿਲਾਂ ਤਾਂ ਇਹਨਾਂ ਨੂੰ ਲਾਇਆ ਸੀ ਆਪਾਂ ਅਹ, ਆਪਣਾ ਜਿਵੇਂ ਐਚ ਕੇ ਐਸ ਸਕੂਲ ਆ ਸਾਡੇ ਇੱਥੇ ਸਮਾਲਸਰ, ਤੇ ਉੱਥੇ ਫਿਰ ਤੁਹਾਨੂੰ ਪਤਾ ਹੀ ਕਈ ਵਾਰੀ ਬੰ- ਬੱਚ- ਬੱਚੇ ਦੇ ਮਾਈਂਡ ਦੇ ਵਿੱਚ ਕਿੱਦਾਂ ਦਾ ਥਾਟ ਆਉਂਦੇ ਕਿੱਦਾਂ, ਕਿਉਂਕਿ ਉੱਥੇ ਅਹ, ਕਈ ਨਹੀਂ ਖੇਡਣ ਦਿੰਦੇ ਬੱਚਿਆਂ ਨੂੰ। ਬਟ ਉਸ ਤੋਂ ਬਾਅਦ ਵਿੱਚ ਇਹਨਾਂ ਦਾ ਉੱਥੇ ਜਦੋਂ ਨਹੀਂ ਇੰਨਾ ਜ਼ਿਆਦਾ ਹੋਇਆ, ਫਿਰ ਇਹਨਾਂ ਨੂੰ ਮੈਂ ਪੁੱਛਿਆ ਵੀ ਪੁੱਤ ਕਿੱਥੇ ਲੱਗਣਾ, ਕਿਉਂਕਿ ਬੱਚਾ ਉੱਥੇ ਹੀ ਲੱਗਦਾ ਜਿੱਥੇ ਉਹਦੇ ਸਾਥੀ ਲੱਗੇ ਹੋਣ ਜੀ। ਇਹਨਾਂ ਸਾਡੇ ਇੱਥੇ ਪ੍ਰਾਇਮਰੀ ਸਕੂਲ ਆ ਇਹ, ਅ, ਬੇਟਾ ਮੇਰਾ ਜਿਹੜਾ ਗਾ ਉਹ ਤਾਂ ਪੜ੍ਹਿਆ ਮਤਲਬ ਕਿ ਸਰ ਪ੍ਰਾਈਵੇਟ ਸਕੂਲ ਹੀ, ਬਾਅਦ 'ਚ ਅ, ਇੱਥੇ ਸਰਕਾਰੀ ਹਾਈ ਸਕੂਲ ਹੈ ਜਿੱਥੇ ਮੈਂ ਖੁਦ ਉੱਥੋਂ ਮਤਲਬ ਕਿ ਪਲੱਸ ਟੂ ਕੀਤੀ ਹੈਗੀ। ਤੇ ਬੇਟੀਆਂ ਸਰਕਾਰੀ ਸਕੂਲ 'ਚ ਲੱਗੀਆਂ ਵੀਆਂ। ਤੇ ਅ, ਛੋਟੀ ਬੇਟੀ ਜਿਹੜੀ ਰਾਜ ਵੀ ਅ, ਰਾਜਦੀਪ ਆ, ਜਿਹਨੂੰ ਮੈਂ ਤੁਹਾਨੂੰ ਦੱਸਿਆ ਵੀ ਮੈਂ ਮਾਰ ਦੇਣਾ ਸੀਗਾ, ਤੇ ਇਹ ਕਦੇ ਵੀ ਜੀ ਪਹਿਲੇ ਨੰਬਰ ਤੇ ਕੋਈ ਹੈਗਾ ਜਾਂ ਮੈਂ ਤੀਜੇ ਨੰਬਰ ਤੇ ਕਦੇ ਮੈਂ ਇਹਨੂੰ ਆਉਂਦੀ ਨੂੰ ਨਹੀਂ ਦੇਖਿਆ। ਪਹਿਲਾ ਨੰਬਰ, ਦੂਜਾ ਨੰਬਰ। ਗੇਮਾਂ ਦੇ ਵਿੱਚ ਚੈੱਸ, ਚੈੱਸ ਦਾ ਹਾਲੇ ਤੀਕ ਚੈੱਸ ਦਾ ਮੈਨੂੰ ਹਾਲੇ ਤੀਕ ਵੀ ਨਹੀਂ ਪਤਾ ਗਾ ਵੀ ਚੈੱਸ ਕੀ ਹੁੰਦੀ ਹੈਗੀ ਜਾਂ ਕਿਵੇਂ ਖੇਡੀ ਦੀ ਆ। ਇਹ ਉਹਦੇ ਚੋਂ ਵੀ ਫਸਟ ਨੰਬਰ ਲੈ ਕੇ ਆਈ ਸੀਗੀ। ਤੇ ਖੋ ਖੋ ਹੋ ਗਈ ਇੱਕ, ਆਪਣਾ ਗੇਮਾਂ ਦੇ ਵਿੱਚ ਫੁੱਟਬਾਲ ਹੋ ਗਿਆ, ਤੇ ਆਪਣਾ ਇੱਕ ਯੋਗਾ। ਯੋਗਾ ਦੇ ਵਿੱਚ ਜਿਵੇਂ ਮਰਜ਼ੀ ਤੋੜ ਮਰੋੜ ਕਰੀ ਜਾਂਦੀ ਰਹਿੰਦੀ ਆ, ਡੈਡੀ ਮੈਂ ਆਹ ਵੀ ਕਰ ਲੈਂਦੀ ਆ, ਆਹ ਵੀ ਕਰ ਲੈਂਦੀ ਆ, ਬਸ ਇਹਨਾਂ ਚੱਲੀ ਜਾਂਦਾ ਜੀ।
ਮਤਲਬ ਕਿ ਐਕਟਿਵ ਆ ਇਹ ਹਨਾ, ਬਹੁਤ ਸ਼ਾਰਪ ਆ ਇਹ।
ਐਕਟਿਵ ਆ ਜੀ, ਪੂਰੇ ਐਕਟਿਵ ਆ। ਹਾਂਜੀ ਹਾਂਜੀ, ਬੇਟੇ ਨਾਲੋਂ ਬਹੁਤ ਜ਼ਿਆਦਾ ਸ਼ਾਰਪ ਆ। ਆਹ ਮੇਰੀ ਬੇਟੀ ਇਦਾਂ ਦੀ ਆ, ਤੁਸੀਂ ਮੰਨਣਾ ਨਹੀਂ, ਇਹ ਇੱਕ ਮਿੰਟ ਤੱਕ ਇਦਾਂ ਨਾ ਸਿੰਗਲ ਹੈਂਡ ਨਾਲ ਇਹ ਲੌਂਕ ਜਾਂਦੀ ਹੈ, ਸਿੰਗਲ ਹੈਂਡ ਨਾਲ, ਇੰਨੀ ਪਾਵਰਫੁਲ।
ਭੈਣੇ, ਕਦੇ ਹੁਣ ਨਹੀਂ ਫਿਕਰ ਆਇਆ? ਕਿਉਂਕਿ ਜਦੋਂ ਧੀਆਂ ਜਨਮ ਲੈ ਲੈਂਦੀਆਂ ਇੱਕ ਫਿਕਰ ਹੋ ਜਾਂਦਾ ਵੀ ਧੀਆਂ ਦੇ ਵਿਆਹ ਕਰਦੀਆਂ, ਦਾਜ ਵੀ ਬਣਾਉਣਾ, ਇੱਕ ਫਿਕਰ ਹੋ ਜਾਂਦਾ ਹਨਾ ਮਾਵਾਂ ਨੂੰ।
ਹਾਂਜੀ, ਉਹ ਤਾਂ ਹੈ ਵੀਰੇ, ਹੁੰਦਾ ਤਾਂ ਹੈਗਾ। ਕਹਿੰਦੇ ਹੁੰਦੇ ਆ ਜਦੋਂ ਧੀਆਂ ਹੋ ਜਾਂਦੀਆਂ ਉਦੋਂ ਤਾਂ ਕਬੀਲਦਾਰੀ ਗਲ ਪੈ ਜਾਂਦੀ ਆ।
ਹੂੰ
ਆਪਾਂ ਕਹਿ ਦਿੰਦੇ ਆ ਵੀ ਜ਼ਿੰਮੇਵਾਰੀ ਹੋ ਜਾਂਦੀ ਆ, ਮਨ ਬਹੁਤ ਹੁੰਦਾ, ਪਰ ਫਿਰ ਵੀ ਵਾਹਿਗੁਰੂ ਤੇ ਛੱਡ ਦਈਦਾ।
ਹੂੰ
ਵਾਹਿਗੁਰੂ ਕਹਿ ਦਈਦਾ ਵੀ ਚੱਲ ਜੋ ਇਹਨਾਂ ਦੇ ਕਰਮਾਂ ਦਾ ਹੈਗਾ ਉਹ ਮਹਾਰਾਜ ਨੇ ਲਿਖ ਕੇ ਘੱਲੀਆਂ, ਤੇ ਉਹਦੇ ਕਰਮਾਂ ਦਾ ਬਹੁਤ ਕੁਛ ਬਣ ਹੀ ਜਾਣਾ, ਕਰਮਾਂ ਦੇ ਹਿਸਾਬ ਕਿਤਾਬ ਨਾਲ।
ਹੂੰ ਹੂੰ ਹੂੰ
ਤੇ ਮੇਰੀ ਮਾਤਾ ਜੀ ਸੀਗੇ, ਹੁਣ ਤੋਂ ਇਹ ਕਹਿਣਾਗਾ, ਉਹਨਾਂ ਦੀ ਮਤਲਬ ਕਿ ਤਿੰਨ ਸਾਲ ਹੋ ਗਏ ਉਹਨਾਂ ਦੀ ਡੈਥ ਨੂੰ। ਮੇਰੀ ਮਾਤਾ ਜੀ ਨਾ ਇਹਨਾਂ ਦਾ ਸਮਾਨ ਉਹ ਪਹਿਲਾਂ ਹੀ ਬਣਾ ਗਏ ਸੀਗੇ, ਹਾਲੇ ਪਹਿਲਾਂ ਛੋਟੀਆਂ ਛੋਟੀਆਂ ਗਈਆਂ। ਮੇਰੀ ਮਾਤਾ ਇੰਨੀ ਸਚਿਆਰੀ ਸੀਗੀ ਵੀ ਉਹਨਾਂ ਨੇ ਇਹਨਾਂ ਦਾ ਜਿਹੜਾ ਦਾਜ ਦੇ ਵਿੱਚ ਜੋ ਸਮਾਨ ਦੇਣਾ ਹੁੰਦਾ ਉਹ ਇਹਨਾਂ ਦਾ ਪਹਿਲਾਂ ਰੈਡੀ ਕਰਕੇ ਦੇ- ਰੱਖਦਾ ਸੀ। ਵੀ ਇਹ ਪਹਿਲਾਂ ਤਾਂ ਉਹਨਾਂ ਨੇ ਮੇਰੀਆਂ ਭੈਣਾਂ ਦਾ ਕੀਤਾ, ਭੈਣਾਂ ਦੇ ਦੋਵਾਂ ਦੇ ਵਿਆਹ ਹੋ ਗਏ। ਉਸ ਤੋਂ ਬਾਅਦ ਵਿੱਚ ਫਿਰ ਉਹ ਬੈਠੇ ਰਹਿੰਦੇ, ਬੈਠਕ ਦਾ ਕੰਮ ਬਹੁਤ ਕੀਤਾ ਜੀ ਉਹਨਾਂ ਨੇ। ਫਿਰ ਉਹਨਾਂ ਨੇ ਇਹਨਾਂ ਦਾ ਵੀ ਬਣਾ ਕੇ ਰੱਖ ਗਏ ਵੀ ਆਹ ਮੇਰੇ ਅ, ਪੋਤੀਆਂ ਨੂੰ ਤੁਸੀਂ ਆਹ ਸਮਾਨ ਦੇਣਾ ਹੀ ਦੇਣਾ।
ਮਤਲਬ ਕਿ
ਹਾਂਜੀ, ਇੰਨਾ ਪਿਆਰ ਸੀ।
ਭੈਣੇ, ਵੈਸੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਧੀਆਂ ਨੂੰ ਮਾੜਾ ਬਹੁਤ ਸਮਝਦੇ ਆ ਹਨਾ, ਹੁਣ ਹਜੇ ਵੀ ਸਮਾਜ ਉਹਨਾਂ ਅੱਗੇ ਨਹੀਂ ਵਧਿਆ, ਬਹੁਤ ਮਾੜਾ ਸਮਝਦੇ ਰਹਿੰਦੇ ਆ।
ਹਾਂਜੀ ਵੀਰੇ। ਹਾਂਜੀ। ਹਾਂਜੀ, ਬਹੁਤ ਵੀਰੇ ਕਹਿੰਦੇ ਆਗੇ ਵੀ ਧੀਆਂ ਹੋ ਤਾਂ ਜਾਂਦੀਆਂ ਨੇ, ਕਹਿੰਦੇ ਹੁੰਦੇ ਆ ਵੀ ਪਾਪ ਆ, ਕਹਿੰਦੇ ਹੁੰਦੇ ਆ ਅੱਜ ਕੱਲ੍ਹ ਦੇ ਸਿਰ ਤੇ, ਕਹਿੰਦੇ ਹੁੰਦੇ ਆ ਆਪਾਂ ਕਰਮਾਂ ਦੇ ਸਿਰ ਤੇ ਆ।
ਹੂੰ ਹੂੰ
ਵੈਸੇ ਅਗਲਾ ਅੱਗੇ ਹੁਣ ਸੋਚ ਬਾਹਲੀ ਹੁੰਦੀ ਸੀਗੀ ਵੀ ਤਿੰਨ ਚਾਰ ਧੀਆਂ ਹੋ ਗਈਆਂ, ਹੁਣ ਕਹਿੰਦੇ ਹੁੰਦੇ ਆ ਬੱਚੇ ਹੈ ਨਹੀਂ, ਕਹਿ ਦਿੰਦੇ ਆ ਬੱਚਿਆਂ ਦੀ ਸੋਚ ਆਪੋ ਆਪਣੀ, ਕਹਿੰਦੇ ਹੁੰਦੇ ਹੁਣ ਅੱਜ ਕੱਲ੍ਹ ਬਰਾਬਰ ਆ, ਧੀ ਵੀ ਤੇ ਪੁੱਤ ਵੀ, ਕੋਈ ਫਰਕ ਨਹੀਂ।
ਹੂੰ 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 ਹੂੰ, ਇਹ ਇਹ ਵੀ ਇਹ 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 ਵੀ ਇਹ ਵੀ ਗੱਲ ਸੱਚ ਹੈ ਭੈਣੇ, ਕਹਿੰਦੇ ਵੀ ਜਿਹੜੀਆਂ ਧੀਆਂ ਹੁੰਦੀਆਂ ਉਹ ਪੁੱਤਾਂ ਨਾਲੋਂ ਜ਼ਿਆਦਾ ਮੋਹ ਲੈਂਦੀਆਂ।
ਹਾਂਜੀ, ਜ਼ਿਆਦਾ ਮੋਹ ਲੈਂਦੀਆਂ ਨੇ।
ਹੂੰ, ਕਰਦੀਆਂ ਵੀ ਜ਼ਿਆਦਾ ਹਨਾ।
ਹਾਂਜੀ।
ਇਹਦੇ 'ਚ ਕੋਈ ਸ਼ੱਕ ਨਹੀਂ ਵੀਰੇ। ਮੈਂ ਜਦੋਂ ਵੀ ਮੇਰਾ ਬੇਟਾ ਤਾਂ ਹਾਲੇ ਥੋੜ੍ਹਾ ਜਿਹਾ ਲੇਟ ਆਉਂਦਾ ਗਾ, ਕਿਉਂਕਿ ਆਪਾਂ ਮੈਂ ਰੋਕਿਆ ਵੀ ਨਹੀਂਗਾ ਕਦੇ, ਕਿਉਂਕਿ ਬਈ ਆਹੀ ਜਵਾਨੀ ਦਾ ਟਾਈਮ ਆ ਜੀ। ਇਹਨੂੰ ਗਲਤ ਕੰਮ ਤੋਂ ਕਹਿਣਾ ਵੀ ਗਲਤ ਗਾਈਡ ਨਾ ਹੋਈ, ਕਿਸੇ ਗਲਤ ਪਰਸਨ ਨਾਲ ਨਹੀਂ ਜਾਣਾਗਾ। ਕੋਈ ਤੈਨੂੰ ਲੱਗੇ ਵੀ ਇੱਥੇ ਬਈ ਇਹ ਬੰਦੇ ਰੋਂਗ ਆਗੇ, ਤੂੰ ਆ ਕੇ ਪਹਿਲਾਂ ਮੇਰੇ ਨਾਲ ਗੱਲ ਕਰਨੀ ਆ ਵੀ ਡੈਡੀ ਅੱਜ ਆਹ ਗੱਲ ਦੇਖੀ ਮੈਂ, ਤੂੰ ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰਨੀ ਹੈ। ਤੇ ਮੈਂ ਕਿਹਾ ਉਦੋਂ ਪਹਿਲਾਂ ਤੂੰ ਕਿਸੇ ਦੇ ਨਾਲ ਨਹੀਂ ਆਣਾਗਾ। ਤੇ ਮੇਰੀਆਂ ਬੇਟੀਆਂ ਦੋਵੇਂ ਘਰੇ ਹੁੰਦੀਆਂ ਗੀਆਂ। ਹਾਲਾਂਕਿ ਇਹਨਾਂ ਨੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਬਈ ਬਾਈਕ ਸਟਾ ਆ ਗਿਆ, ਇਹਨਾਂ ਨੇ ਉਸੇ ਟਾਈਮ ਵੱਡੀ ਬੇਟੀ ਨੇ ਜਾਣਾਗਾ, ਪਾਣੀ ਲਿਆ ਕੇ ਦੇਣਾਗਾ। ਫਿਰ ਮੈਂ ਉੱਥੇ ਇਹਨਾਂ ਕੋਲ ਬੈਠਦਾ। ਫਿਰ ਇਹ ਥੋੜ੍ਹੀ ਜ਼ਿਆਦਾ ਐਕਟਿਵ ਆ, ਇਹ ਗੇਮਾਂ ਗੂਮਾਂ ਕਰਦੀ ਆ। ਫਿਰ ਅਸੀਂ ਘੁਲਦੇ ਘੁਲਦੇ ਹੈਗੇ, ਕਿਤੇ ਕਹਿ ਦੋ ਵੀ ਡੈਡੀ ਆਪਾਂ ਘੁਲਦੇ ਹੈਗੇ, ਆਪਾਂ ਲੜਦੇ ਹੈਗੇ, ਬਸ ਇੱਦਾਂ ਚੱਲੀ ਜਾਂਦਾ। ਬਹੁਤ ਮਤਲਬ ਕਿ ਸੋਹਣਾ ਪਰਿਵਾਰ ਲੱਗਦਾ ਜੀ, ਹੱਸਦਾ ਖੇਡਦਾ ਗਾ।
ਕੀ ਬਣਾਉਣਾ ਚਾਹੁੰਦੇ ਹੋ ਬਈ ਬੱਚਿਆਂ ਨੂੰ ਅੱਗੇ ਜਾ ਕੇ?
ਬੱਚੇ ਹੁਣ ਆਹ ਤਾਂ ਬੇਟੀ ਦਾ ਹੀ ਇਹ ਆਰਮੀ ਦਾ ਕਹਿੰਦੀ ਹੈ ਕਿ ਮੈਂ ਆਰਮੀ 'ਚ ਆ। ਕਈ ਵਾਰੀ ਹੁਣ ਹਰ ਇੱਕ ਚੀਜ਼ ਦੇ ਵਿੱਚ ਐਕਟਿਵ ਆ ਜੀ ਇਹ। ਇਹ ਜੇ ਮੰਨ ਲਓ ਵੀ ਮੋਬਾਇਲ ਆਪਾਂ ਕਹਿ ਦਿੰਦੇ ਹੈਗੇ, ਵੈਸੇ ਗਲਤ ਹੈਗਾ ਮੋਬਾਇਲ ਜ਼ਿਆਦਾ ਦੇਖਣਾ, ਬਟ ਇਹਨਾਂ ਨੂੰ ਐਕਟੀਵਿਟੀਆਂ ਇਦਾਂ ਦੀਆਂ ਦੱਸੀਆਂ ਮੈਂ। ਇਹ ਮੋਬਾਇਲ ਦੇਖ ਲੈਣ, ਡਰਾਇੰਗ ਕਰ ਲਈ ਨਾ, ਡਰਾਇੰਗ ਤੇ ਜਿੱਦਾਂ ਦੀ ਕੋਈ ਉਹ ਦੇਖਣਾ ਇਹਨਾਂ ਨੇ ਕਾਰਟੂਨ ਟਾਈਪ, ਉੱਦਾਂ ਦਾ ਕਾਰਟੂਨ ਇਹਨਾਂ ਨੇ ਬਣਾ ਕੇ ਮੇਰੇ ਸਾਹਮਣੇ ਕਰ ਦੇਣਾ ਵੀ ਆਹ ਅਸੀਂ ਦੇਖ ਦੇਖ ਬਣਾਇਆ। ਮਤਲਬ ਕਿ ਉੱਦਾਂ ਚਲੋ ਗਲਤ ਹੈਗਾ ਵੀ ਜ਼ਿਆਦਾ ਮੋਬਾਇਲ ਨਹੀਂ ਦੇਣਾ ਚਾਹੀਦਾ ਬੱਚਿਆਂ ਨੂੰ, ਬਟ ਇਹ ਬਹੁਤ ਜ਼ਿਆਦਾ ਉਹਦੇ 'ਚ ਵੀ ਐਕਟਿਵ ਆ।
ਤੁ- ਤੁਸੀਂ ਕੀ ਬਣਾਉਣਾ ਚਾਹੁੰਦੇ ਹੋ ਭੈਣੇ? ਕਿਉਂਕਿ ਇੱਕ ਮਾਂ ਪਿਓ ਦਾ ਨਾ ਸੁਪਨਾ ਹੁੰਦਾ ਹੈਗਾ, ਮਤਲਬ ਕਿ ਕਦੇ ਉਹ ਜਿਹੜਾ ਕੁਝ ਕਦੇ ਆਪ ਨਾ ਬਣ ਸਕੇ ਹੋਣ ਤਾਂ ਉਹ ਆਪਦੇ ਧੀਆਂ ਪੁੱਤਾਂ ਚੋਂ ਉਹ ਸੁਪਨਾ ਦੇਖਦੇ ਹੁੰਦੇ ਆ ਵੀ ਮੈਂ ਆਪਦੇ ਧੀ ਪੁੱਤ ਨੂੰ ਆਹ ਬਣਾਊਂਗਾ।
ਹਾਂਜੀ। ਹਾਂਜੀ।
ਤੁਸੀਂ ਕੀ ਸੋਚਦੇ ਹੋ ਵੀ ਧੀਆਂ ਨੂੰ ਕੀ ਬਣਾਉਣਾ?
ਅਸੀਂ ਤਾਂ ਵੈਸੇ ਸੋਚ ਤਾਂ ਹੈਗੀ ਆ ਵੀਰੇ, ਕਹਿ ਦਈਦਾ ਵੀ ਚੱਲ ਸਾਡੀ ਤਾਂ ਜ਼ਿੰਦਗੀ ਲੰਘ ਗਈ ਜੋ ਹੈਗੀ ਆ, ਵੀ ਅੱਗੇ ਕਹਿੰਦੇ ਨੇ ਵੀ ਜੇ ਪੜ੍ਹਨ ਲਿਖਣਗੇ ਤਾਂ ਚੱਲ ਆਪਦੀ ਜ਼ਿੰਦਗੀ ਬਹੁਤ ਵਧੀਆ ਜੀ, ਅੱਗੇ ਕੋਈ ਡਿਊਟੀ ਕੋਈ ਨੌਕਰੀ ਕੋਈ ਮਿਲ ਜਾਂਦੀ ਆ।
ਹੂੰ ਹੂੰ ਹੂੰ
ਤਾਂ ਕਹਿ ਦਿੰਦੀ ਆ ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਕਿਵੇਂ, ਇਹ ਕਹਿ ਦੂਗੀ ਮੈਂ ਟੀਚਰ ਬਣੂੰਗੀ, ਉਹ ਕਹਿ ਦੂਗੀ ਮੈਂ ਆਈ ਆ ਪੁਲਿਸ ਚ ਆਈ ਪੀ ਐਸ ਆਫੀਸਰ ਬਣਨਾ।
ਅੱਛਾ, ਆਈਪੀਐਸ ਆਫੀਸਰ ਬਣੋ। ਹੂੰ, ਅੱਛਾ,
ਤੇ ਮੈਂ ਕਹਿੰਦੀ ਨਹੀਂ, ਜੋ ਤੁਹਾਡੇ ਕਰਮਾਂ ਚ ਆ, ਤੁਹਾਡੀ ਪੜ੍ਹਾਈ ਆ ਲਿਖਾਈ ਆ, ਤੁਸੀਂ ਅੱਗੇ ਪੜ੍ਹ ਕੇ ਆਪਦਾ ਆਪਦੀ ਜ਼ਿੰਦਗੀ ਬਣਾਉਣੀ ਆ, ਇਹੀ ਆ ਵੀਰੇ ਆਪਣਾ ਤਾਂ।
ਠੀਕ ਹੈ। ਹੂੰ, ਜੀ।
ਬਾਕੀ ਮੈਂ ਆਪਦੀਆਂ ਬੇਟੀਆਂ ਨੂੰ ਇਹ ਹਮੇਸ਼ਾ ਹਰ ਇੱਕ ਪੇਰੈਂਟਸ ਨੂੰ ਚਾਹੀਦਾ, ਜਦੋਂ ਉਹ ਸਕੂਲੋਂ ਆਉਂਦੀਆਂ ਉਹਨਾਂ ਤੋਂ ਪੁੱਛੋ ਵੀ ਅੱਜ ਸਕੂਲ ਦੇ ਵਿੱਚ ਕੀ ਕਰਾਇਆ, ਤੁਸੀਂ ਕਿਹਦੇ ਨਾਲ ਗੱਲ ਕੀਤੀ ਉੱਥੇ, ਤੁਹਾਨੂੰ ਕੋਈ ਨੈਗੇਟਿਵ ਪਰਸਨ ਤਾਂ ਨਹੀਂ ਮਿਲਿਆ। ਕਹਿਣ ਤੋਂ ਭਾਵ ਐਂ ਆ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਵੀ ਸੇਫ ਨਹੀਂ ਗਾ। ਮੈਂ ਨਾ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਇੱਕ ਵੀਡੀਓ ਦੇਖੀ ਸੀ ਜਿਹਦੇ 'ਚ ਟੀਚਰ ਨਾ ਬਹੁਤ ਮਾਰਦਾ ਬੱਚਿਆਂ ਨੂੰ, ਉਹ ਵਾਇਰਲ ਬਹੁਤ ਹੋਈ ਸੀਗੀ। ਮੇਰਾ ਬੇਟਾ ਉਦੋਂ ਪੜ੍ਹਦਾ ਸੀ ਤੇ ਮੈਂ ਨਾ ਇਹਨੂੰ ਮਤਲਬ ਕਿ ਉਹ ਮੇਰੇ ਕਿਤੇ ਆ ਗਈ, ਮੈਂ ਉਦੋਂ ਛੁੱਟੀ ਆਇਆ ਵਾ ਸੀਗਾ ਤੇ ਮੈਂ ਨਾ ਆਉਂਦੇ ਨੂੰ ਇਹਨੂੰ ਆਖਿਆ, ਮੈਂ ਕਿਹਾ ਇਹ ਵਰਦੀ ਲਾਉਣ ਲੱਗਾ, ਇੱਕ ਉਦੋਂ ਗਰਮੀ ਬਹੁਤ ਸੀਗੀ, ਇਹ ਢਿੱਲਾ ਆ। ਮੈਂ ਕਿਹਾ ਇਹਨੂੰ ਕਿਤੇ ਟੀਚਰ ਨੇ ਨਾ ਕੁੱਟਿਆ, ਮੈਂ ਕਿਹਾ ਲਾ ਆਪਦੇ ਕੱਪੜੇ। ਮੈਂ ਸਾਰਾ ਵੇਖਿਆ, ਕਹਿਣ ਤੋਂ ਭਾਵ ਡਰ ਬਹੁਤ ਹੁੰਦਾ ਜੀ। ਇਹ ਬੱਚੇ ਨੂੰ ਸਿਖਾਉਣਾ ਚਾਹੀਦਾ ਜੀ, ਜੇ ਤੁਹਾਡੇ ਨਾਲ ਕੋਈ ਵੀ ਐਕਟੀਵਿਟੀ ਸਕੂਲ ਦੇ ਵਿੱਚ ਹੁੰਦੀ ਹੈ ਨਾ, ਤੁਸੀਂ ਆ ਕੇ ਸਾਨੂੰ ਦੱਸਣਾ ਪਹਿਲਾਂ। ਇਹੀ ਮੈਨੂੰ ਹਾਂ ਸ਼ਾਇਦ ਬੇਟਾ ਮੈਨੂੰ ਨਾ ਗੱਲ ਉਹ ਦੱਸੇ, ਕਿਉਂਕਿ ਇਹ ਮੁੰਡੇ ਖੁੰਡੇ ਵਾਲਾ ਮਾਈਂਡ ਆ, ਤੇ ਸਕੂਲ ਦੇ ਵਿੱਚ ਜੋ ਵੀ ਹੋਇਆ ਬੇਟੀਆਂ ਨੇ ਮੇਰੇ ਨਾਲ ਸ਼ੇਅਰ ਕਰਨਾ। ਤੇ ਇਹਨਾਂ ਨੂੰ ਮੈਂ ਇਹੀ ਕਹਿਣਾ ਹੁੰਦਾ, ਪੁੱਤ ਤੁਹਾਡੇ ਹੱਥ ਆ ਗਈ, ਤੁਸੀਂ ਮੈਨੂੰ ਜੋ ਕੋਈ ਵੀ ਤੁਹਾਨੂੰ ਨੈਗੇਟਿਵ ਕਹਿੰਦਾ, ਪੋਜ਼ੀਟਿਵ ਕਹਿੰਦਾ, ਤੁਸੀਂ ਆ ਕੇ ਮੇਰੇ ਕੋਲ ਗੱਲ ਕਰਨੀ ਆ। ਤੇ ਉਹ ਕਰਦੀਆਂ ਵੀ ਆ, ਉਹਨਾਂ ਨੂੰ ਪਤਾ ਵੀ ਮੇਰੇ ਬਾਪੂ ਨੇ ਜੋ ਵੀ ਆ ਇਹਨਾਂ ਦੀ ਹਰ ਇੱਕ ਖੁਆਇਸ਼ ਵੀ ਪੂਰੀ ਕਰਦਾ। ਬਟ ਮੈਂ ਐ ਨਹੀਂ ਕਰਦਾ ਵੀ ਮੈਂ ਹੁਣੇ ਲਿਆਤੀ ਚੀਜ਼, ਇੱਦਾਂ ਨਹੀਂ ਕਰਦਾ। ਮੈਂ ਇਹਨਾਂ ਨੂੰ ਟਾਈਮ ਦਿੰਦਾ ਹੁੰਦਾ। ਜਿਵੇਂ ਇਹਨਾਂ ਨੇ ਅੱਜ ਮੰਨ ਲਓ ਮੈਨੂੰ ਕਹਿ ਤਾ ਸਾਨੂੰ ਆਹ ਚੀਜ਼ ਚਾਹੀਦੀ ਆ, ਮੈਂ ਦਸ ਦਿਨ ਵੀ ਪਾਉਂਦਾ ਹੁੰਦਾ, ਪੰਦਰਾਂ ਦਿਨ ਵੀ ਪਾਉਂਦਾ ਹੁੰਦਾ, ਕਿਉਂਕਿ ਇਹਨਾਂ ਨੂੰ ਪਤਾ ਲੱਗੇ ਬਈ ਔਖੀ ਆ ਚੀਜ਼ ਲਿਆਉਣੀ, ਹਾਂ ਵੀ ਬਣਦੀ ਕਿਹੜੇ ਹਿਸਾਬ ਨਾਲ। ਹਾਂ, ਮੈਂ ਮਤਲਬ ਕਿ ਇਹਨਾਂ ਨੂੰ ਹਿੰਟ ਦੇ ਵਿੱਚ ਉਹ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਬਈ ਜਿਹੜਾ ਇਹਨਾਂ ਦੇ ਸਮਝ 'ਚ ਆ ਜਾਣ।
ਪੁੱਤ, ਅਹ, ਦੋਹਾਂ ਦੇ ਵਿੱਚੋਂ, ਮੰਮੀ ਡੈਡੀ ਦੇ ਵਿੱਚੋਂ ਡਰ ਕੀ ਤੋਂ ਜ਼ਿਆਦਾ ਲੱਗਦਾ? ਡਰ ਕੀ ਤੋਂ ਜ਼ਿਆਦਾ ਲੱਗਦਾ
ਬੋਲੋ ਬੋਲੋ, ਕੀ ਤੋਂ ਲੱਗਦਾ ਬਹੁਤਾ ਡਰ?
ਹੈ? ਇਹਦਾ ਇਹਦਾ ਮੈਨੂੰ ਲੱਗਦਾ ਕਾਫੀ ਡਰੀ ਹੋਈ ਆ ਵਿਚਾਰੀ, ਬੋਲ ਹੀ ਨਹੀਂ ਰਹੀ।
ਡਰਨਾ ਨਹੀਂ।
ਕੀ ਬਣਨਾ ਵੱਡੇ ਹੋ ਕੇ?
ਵੱਡੇ ਹੋ ਕੇ ਮੈਂ ਤਾਂ ਟੀਚਰ ਬਣਨਾ।
ਟੀਚਰ ਬਣਨਾ। ਜਵਾਕਾਂ ਨੂੰ ਕੁੱਟਿਆ ਕਰੇਗੀ? ਹੈ, ਕੁੱਟਿਆ ਕਰੂਗੀ, ਬਣ ਗਈ ਬਈ। ਆ ਦੂਜੀ ਭੈਣ ਨੂੰ ਮਾਈਕ ਦੇ ਦੇ। ਤਾਂ ਪੁੱਤ ਕੀ, ਅਹ, ਮਤਲਬ ਕਿ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਆਰਮੀ।
ਆ- ਆਰਮੀ ਚ ਜਾਣਾ? ਅੱਛਾ, ਦੇਸ਼ ਦੀ ਸੇਵਾ ਕਰਨੀ ਚਾਹੁੰਦੇ ਹੋ। ਫਿਰ ਡਰ ਨਹੀਂ ਲੱਗਦਾ ਉੱਥੇ ਦਾ? ਕਹਿੰਦੇ ਗੋਲੀਆਂ ਗੋਲੀਆਂ ਚੱਲਦੀਆਂ, ਬੰਬ ਚੱਲਦੇ ਆ ਉੱਥੇ, ਡਰ ਨਹੀਂ ਲੱਗਦਾ? ਅੱਛਾ, ਠੀਕ ਹੈ। ਤੇ ਮੰਮੀ ਡੈਡੀ ਚੋਂ ਕੁੱਟਦਾ ਕੌਣ ਆ ਤੁਹਾਨੂੰ ਫਿਰ? ਲੜਦਾ ਲੁੜਦਾ ਕੌਣ ਆ ਜ਼ਿਆਦਾ?
ਮੰਮਾ।
ਮੰਮੀ ਲੜਦੀ ਆ, ਠੀਕ ਹੈ। ਤੇ ਤੇ ਵਰਾਉਂਦਾ ਕੌਣ ਹੁੰਦਾ ਹੈਗਾ?
ਪਾਪਾ।
ਪਾਪਾ, ਠੀਕ ਹੈ। ਮਤਲਬ ਕਿ ਜ਼ਿਆਦਾ ਪੜ੍ਹਾਈ ਵਾਸਤੇ ਕੌਣ ਕਹਿੰਦਾ ਹੁੰਦਾ ਵੀ ਪੜ੍ਹ ਲਓ? ਕੌਣ ਪੜ੍ਹਾਈ ਵਾਸਤੇ ਕੌਣ ਕਹਿੰਦਾ ਵੀ ਪੜ੍ਹ ਲਓ ਜਾਂ ਮਿਹਨਤ ਹੈ?
ਦੋਨੇ। ਦੋਨੇ।
ਦੋਨੇ ਹੀ ਕਹਿੰਦੇ ਆ, ਠੀਕ ਆ। ਮ- ਮੋਹ ਦੋਹਾਂ ਚੋਂ ਕਿਹਦਾ ਜ਼ਿਆਦਾ ਆਉਂਦਾ ਹੈਗਾ?
ਦੋਨਾਂ।
ਨਹੀਂ, ਇੱਕ ਦਾ ਦੱਸੋ ਮੈਨੂੰ, ਕਿਹਦਾ ਜ਼ਿਆਦਾ ਆਉਂਦਾ ਹੈਗਾ?
ਵੈਸੇ ਤਾਂ ਦੋਨਾਂ।
ਹੈ?
ਦੋਨਾਂ।
ਦੋਨਾਂ ਦਾ, ਠੀਕ ਹੈ ਜੀ। ਬਾਪੂ ਜੀ, ਜਦੋਂ ਬੱਚੀਆਂ ਹੋਈਆਂ, ਪਹਿਲਾਂ ਹੀ ਘਰ 'ਚ ਦੋ ਬੇਟੀਆਂ ਸੀ, ਫਿਰ ਹਨਾ ਪੋਤੀਆਂ ਦੋ ਹੋਈਆਂ, ਕੋਈ ਪਛਤਾਵਾ ਨਹੀਂ ਆਇਆ?
ਹਾਂਜੀ।
ਕੋਈ ਮਨ ਦੇ ਵਿੱਚ ਕੋਈ ਥਾਟ ਨਹੀਂ ਆਇਆ?
ਨਹੀਂ ਨਹੀਂ, ਪਛਤਾਵਾ ਤਾਂ ਨਹੀਂ ਹੈਗਾ ਵੀ ਕਿਹਾ ਚਲੋ ਵੀ ਇਹਨਾਂ ਦੇ ਪਹਿਲਾ ਬੱਚਾ ਹੋਇਆ, ਇਹ ਲੜਕਾ ਹੋਇਆ ਸੀਗਾ।
ਹੂੰ।
ਉਦੋਂ ਬਹੁਤ ਲਾਡਵਾਡੀਆਂ ਕੀਤੀਆਂ ਸੀ।
ਹੂੰ।
ਇੱਥੇ ਡੀਜੇ ਆਇਰਾ ਵਗੈਰਾ ਪ੍ਰੋਗਰਾਮ ਬਹੁਤ ਵੱਡਾ ਕੀਤਾ।
ਹੂੰ।
ਤਕਰੀਬਨ ਕਿਸੇ ਨੂੰ ਨਹੀਂ ਛੱਡਿਆ ਸੀ ਜਿਹੜਾ ਬੰਦਾ ਸੀ ਆਪਣੇ ਘਰ ਦੇ ਵਿੱਚ ਇੱਥੇ ਆਇਆ।
ਅੱਛਾ।
ਤੇ ਫਿਰ ਉਸ ਤੋਂ ਬਾਅਦ ਚ ਮੈਂ ਸਰਵਿਸ ਕਰਦਾ ਸੀ ਬਾਹਰ।
ਹੂੰ।
ਇੱਥੇ
ਅੱਛਾ ਜੀ।
ਤੇ ਉਹ ਇਹ ਤੋਂ ਬਾਅਦ ਚ ਫਿਰ ਇਹ ਹੋ ਗਈ।
ਹੂੰ।
ਮੈਂ ਕਿਹਾ ਚਲੋ ਕੋਈ ਨਹੀਂ।
ਹੂੰ।
ਫਿਰ ਜੋ ਇਹ ਤੀਜੀ ਬੱਚੀ ਹੋ ਗਈ, ਮੈਨੂੰ ਕਹਿੰਦੇ ਵੀ ਐਂ ਕਰਕੇ ਵੀ ਮੈਂ ਉਦੋਂ ਘਰੇ ਸੀਗਾ, ਆ ਗਿਆ ਸੀ, ਮੈਂ ਤੋਂ ਹਟ ਗਿਆ ਸੀਗਾ।
ਹੂੰ। ਹੂੰ।
ਆਪਣਾ ਵੱਡੀ ਉਹ ਕੋਈ ਛੋਟੀ ਕੁੜੀ ਦਾ ਵਿਆਹ ਕਰਕੇ ਤੇ ਇਹਨਾਂ ਦੀ ਮੰਮੀਆਂ ਦੀ ਵੀ ਤੁਸੀਂ ਹੁਣ ਕਹਿੰਦੀ ਬੱਸ ਕਰੋ, ਉਹ ਕਹਿੰਦੀਆਂ ਵੀ ਉਹ ਨਹੀਂ ਹੁਣ ਨਹੀਂ ਕੁਛ ਵੀ ਕਰਨਾ।
ਹੂੰ।
ਉਦੋਂ ਮੁੜ ਕੇ ਫਿਰ ਮੈਂ ਉਥੋਂ ਹਟ ਗਿਆ ਜਿੱਥੇ ਨੌਕਰੀ ਕਰਦਾ ਸੀ।
ਹੂੰ। ਅੱਛਾ।
ਤੇ ਇਹ ਇਹਨਾਂ ਦਾ ਉਹ ਮੈਂ ਕਿਹਾ ਚੱਲ ਕੋਈ ਨਹੀਂ, ਇਹਦਾ ਵੀ ਆ ਜਿੰਨਾ ਕੁ ਮੈਂ ਕਿਹਾ ਇੰਨਾ ਕੁ ਇੰਨਾ ਕੁ ਤਾਂ ਮੇਰਾ ਕਿਹਾ ਮੇਰੇ ਊਂ ਵੱਧ ਕੇ ਆ ਜਾਂਦੇ ਆ ਮਹੀਨੇ ਦੇ, ਸਾਲ ਦੇ।
ਹੂੰ। ਅੱਛਾ।
ਅ, ਜਾਣੀ ਮੈਂ ਐਕਸ ਸਰਵਿਸਮੈਨ ਆ, ਆਪਣਾ ਆਰਮੀ ਚੋਂ ਆਇਆ ਹੋਇਆ ਮੈਂ ਰਿਟਾਇਰ।
ਅੱਛਾ, ਜੀ ਜੀ ਜੀ। ਜੀ।
ਤੇ ਮੈਂ ਕਿਹਾ ਵੀ ਕੋਈ ਨਹੀਂ, ਮੈਂ ਕਿਹਾ ਇਹ ਇਹਨਾਂ ਦੇ ਹਿੱਸੇ ਦਾ ਮੈਂ ਕਰੇ ਹੁਣ ਅੱਡੋ ਅੱਡੀ ਇਹਨਾਂ ਦੇ ਨਾਂ ਤੇ, ਤਿੰਨਾਂ ਦੇ ਨਾਂ ਤੇ ਲਵਾਏ ਵੇ ਪੈਸੇ।
ਹੂੰ।
ਐਂ ਕਿਹਾ ਵੀ ਮੈਂ ਕਿਹਾ ਚਲੋ ਜਿੰਨਾ ਚਿਰ ਮੇਰੀ ਜ਼ਿੰਦਗੀ ਓਨਾ ਚਿਰ ਉਦੋਂ ਮੁੜ ਕੇ ਆਪਦਾ ਜਿਹੜੇ ਚਾਰ ਪੈਸੇ ਹੋਏ ਆਪਦਾ ਵੀ ਤੁਸੀਂ ਕੋਈ ਆਪਦਾ ਰੁਜ਼ਗਾਰ ਬਣਾ ਦਿਓ।
ਹੂੰ।
ਘਰ ਬਣਾ ਕੇ ਦੇਤਾ, ਕੱਲਾ ਇਹ ਸੀ ਤੇ ਕੱਲਾ ਹੀ ਇਹਦੇ ਇਹ ਆ।
ਹੂੰ।
ਪਹਿਲਾਂ ਇੱਕ ਬਾਹਰ ਰੱਖਿਆ ਸੀ, ਹੁਣ ਇਹਨਾਂ ਦੇ ਦੋਨੀ ਪਾਸੇ ਕਰਤਾ। ਮੈਂ ਕਿਹਾ ਜੇ ਤਾਂ ਭਾਈ ਮਿਲ ਕੇ ਰਹੇਗਾ ਤਾਂ ਦੋਨੀ ਪਾਸੇ ਚੱਲੇਗਾ, ਨਹੀਂ ਇੱਕ ਪਾਸੋਂ ਬੰਦ ਕਰਨਗੇ ਇਹ।
ਅੱਛਾ, ਠੀਕ ਹੈ। ਤੇ ਬਾ- ਬਾਪੂ ਜੀ, ਪੋਤੇ ਪੋਤੀਆਂ ਦੇ ਵਿੱਚੋਂ ਕਿਹੜਾ ਬੱਚਾ ਤੁਹਾਨੂੰ ਤੁਹਾਡਾ ਜ਼ਿਆਦਾ ਮੋਹ ਕਰਦਾ, ਜ਼ਿਆਦਾ ਪਿਆਰ ਕਰਦਾ?
ਜ਼ਿਆਦੇ ਮੇਰਾ ਕਰਦਾ ਛੋਟੀ ਕੁੜੀ।
ਛੋਟੀ ਕੁੜੀ ਹੈ।
ਹਾਂ, ਇਹ ਬਾਹਲਾ ਕਰਦੀ ਹੈ।
ਠੀਕ ਹੈ, ਇਹ ਜ਼ਿਆਦਾ ਕਰਦੀ ਹੈ। ਹੂੰ।
ਇਹ ਇਹ ਤਾਂ ਜਿੱਥੋਂ ਵੀ ਕਦੋਂ ਮੈਂ ਪਾਸੇ ਆਸੇ ਜਾਵਾਂ, ਇਹ ਨਹੀਂ ਬਸ ਹੋਰ ਕੋਈ ਲਾਵੇ ਨਾ ਗੱਲ ਕਰੇ, ਮੈਂ ਨਾ ਇਹਨੇ ਜ਼ਰੂਰ ਗੱਲ ਕਰਨੀ ਆ।
ਹੁਣ ਤ- ਹੂੰ। ਹੂੰ।
ਮੈਨੂੰ ਡੈਡੀ ਜੀ ਆਹ ਲਿਆ ਦੇ, ਮੈਨੂੰ ਆਹ ਲਿਆ ਦੇ।
ਹੂੰ।
ਮੈਂ ਕੋਈ ਨਹੀਂ, ਮੈਂ ਬਸ ਇਹਨੂੰ ਕੋਰਟ ਜਦੋਂ ਮੈਂ ਜਾਵੜਾ ਇੱਧਰ ਜਾਵਾਂ, ਉੱਥੋਂ ਮੈਂ ਫੋਨ ਲਾ ਦਿੰਦਾ, ਦੱਸ ਕੀ ਖਾਣਾ।
ਅੱਛਾ।
ਇਹਨੇ ਕਹਿੰਦਾ ਮੈਨੂੰ ਆਹ ਚੀਜ਼ ਲਿਆ ਦੇ, ਮੈਂ ਉਹੀ ਇਹਨੂੰ ਹਾਜ਼ਰ ਕਰ ਦੇਣੀ।
ਹੂੰ। ਵੈਸੇ ਇੱਕ ਇੱਕ ਚੀਜ਼ ਹੋਰ ਆ ਬਾਪੂ ਜੀ, ਜਿਵੇਂ ਪਹਿਲਾਂ ਗੱਲ ਕਰੀ ਜਾਂਦੇ ਸੀ, ਪਤਾ ਨਹੀਂ ਇਹ ਕਾਰਨ ਕੀ ਹੈ, ਧੀਆਂ ਵੈਸੇ ਹੀ ਮੋਹ ਜ਼ਿਆਦਾ ਲੈਂਦੀਆਂ ਹਨਾ।
ਹਾਂਜੀ। ਨਹੀਂ ਨਹੀਂ, ਬਹੁਤ ਜ਼ਿਆਦਾ ਲੈਂਦੀਆਂ ਸਾਡੇ।
ਹੂੰ।
ਅਸੀਂ ਪਹਿਲੇ ਦਿਨ- ਪਹਿਲਾਂ ਹੀ ਨਾ, ਪਹਿਲਾਂ ਦੋ ਕੁੜੀਆਂ ਮੇਰੇ, ਪਹਿਲਾਂ ਬੱਚੀਆਂ ਦੋ ਆ, ਪਹਿਲਾਂ ਵੱਡਾ ਇਹ ਆ, ਉਹ ਤੋਂ ਉਹ ਛੋਟੀਆਂ ਆ ਦੋ ਕੁੜੀਆਂ ਹੁਣ ਆਈਆਂ ਜਿਹੜੀਆਂ ਇਹ ਆ।
ਹੂੰ। ਹੂੰ।
ਇਹ ਆ, ਅਸੀਂ ਪਹਿਲੇ ਦਿਨ ਤੋਂ ਹੀ ਨਹੀਂ ਇਹ ਕੀਤਾ। ਮੈਂ ਕਿਹਾ ਚੱਲ ਕੋਈ ਨਹੀਂ, ਪਰਮਾਤਮਾ ਨੇ ਬਹੁਤ ਕੁਝ ਦਿੱਤਾ।
ਹੂੰ।
ਪਹਿਲਾਂ ਅਸੀਂ ਸਾਡਾ ਆਹ ਇੰਨਾ ਥਾਂ, ਇੰਨਾ ਥਾਂ ਸੀ ਜਿੰਨਾ ਆਹ, ਤੇ ਇੱਕ ਮੰਜਾ ਦੋ ਮਸਾਂ ਡਹਿੰਦੇ ਸੀਗੇ।
ਹੂੰ।
ਉਹ ਤੋਂ ਬਾਅਦ ਅਸੀਂ ਉਹ ਵੀ ਉਧਰ ਦੇ ਆਂਦਾ ਆ, ਐਵੇਂ ਹੀ ਦੇਤਾ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਮੈਥੋਂ ਛੋਟਾ ਸੀਗਾ, ਮੈਂ ਕਿਹਾ ਤੂੰ ਰੱਖ ਲੈ ਯਾਰ ਇਹ।
ਹੂੰ।
ਤੇ ਉਹਨੂੰ ਦੇਤਾ। ਉਸ ਤੋਂ ਬਾਅਦ ਇੱਥੇ ਪਾਇਆ ਆ ਕੇ ਫਿਰ ਉਹ ਤੋਂ ਪਾ ਕੇ ਤੇ ਆਹ ਵੇਲਾ ਵੀ ਆ ਕਿੱਥੇ ਹੁਣ ਅ, ਪਹੁੰਚੇ ਬੈਠੇ ਆ।
ਹੂੰ।
ਆ ਮੈਂ ਇਹਨਾਂ ਕਿਹਾ ਵੀ ਜਿੰਨਾ ਚਿਰ ਮੈਂ ਬੈਠਾ ਓਨਾ ਚਿਰ ਤਾਂ ਉਹਨੂੰ ਕੋਈ ਘਬਰਾਉਂਦੀ ਨਹੀਂ, ਜਿੱਥੇ ਮਰਜ਼ੀ ਗੇੜਾ ਕੱਢੋ ਜਾਂ ਹੱਥ ਨੂੰ।
ਹੂੰ।
ਮੈਂ ਕਿਹਾ ਮੈਨੂੰ ਦੱਸ ਦਿਆ ਕਰੋ ਜਿੱਦੇ ਜਾਣਾ ਕਿਤੇ ਆਸੇ ਪਾਸੇ ਤੇ ਜਾਓ, ਜਿੱਥੇ ਰਿਸ਼ਤੇਦਾਰੀ 'ਚ ਜਾਓ ਕੁੜੀਆਂ ਕੋਲੇ।
ਹੂੰ।
ਮੈਂ ਇਹਨਾਂ ਨੂੰ ਆਖਿਆ ਵੀ ਤੁਸੀਂ ਜਾਣਾ ਹੀ ਜਾਣਾ, ਬਾਕੀ ਕਿਸੇ ਕਿਤੇ ਦਾ ਜਾਓ ਚਾਹੇ ਨਾ ਜਾਓ, ਜਿੱਥੇ ਮੈਂ ਬੈਠਾ ਓਨਾ ਚਿਰ ਜਾਓ।
ਹੂੰ।
ਜੇ ਕੋਈ ਚੀਜ਼ ਤੇ ਦੁੱਖ ਤਕਲੀਫ ਆ ਉਹਨਾਂ ਦੀ, ਉਹਨਾਂ ਦੇ ਪੁੱਛੋ ਜਾ ਕੇ।
ਹੂੰ। ਜੀ ਜੀ।
ਬਾਈ ਜੀ ਤੁਹਾਡਾ ਵੀ, ਭੈਣੇ ਤੁਹਾਡਾ ਵੀ, ਬਾਪੂ ਜੀ ਤੁਹਾਡਾ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਸਾਰੇ ਪਰਿਵਾਰ ਦਾ।
ਠੀਕ ਆ ਜੀ, ਸਤਿ ਸ਼੍ਰੀ ਅਕਾਲ, ਸ਼ੁਕਰ ਹੈ ਜੀ।
ਤੁਸੀਂ ਸਮਾਂ ਦਿੱਤਾ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤਾਂ ਦੋਸਤੋ, ਇਹ ਇੰਟਰਵਿਊ, ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਿਓ, ਕਿਉਂਕਿ ਇਹਨਾਂ ਧੀਆਂ ਨੇ ਇਸ ਪਰਿਵਾਰ ਦੀ ਕਿਸਮਤ ਬਦਲ ਦਿੱਤੀ ਹੈ ਤੇ ਤੁਹਾਡੀ ਵੀ ਕਿਸਮਤ ਬਦਲੇ, ਤੁਹਾਡੇ ਘਰ ਵੀ ਧੀਆਂ ਹੋਣ। ਤੇ ਜੁੜਾਂਗੇ ਇੱਕ ਨਵੀਂ ਇੰਟਰਵਿਊ ਦੇ ਨਾਲ, ਜੁੜੇ ਰਹੋ ਸਫ਼ਰ ਦੇ ਨਾਲ। ਧੰਨਵਾਦ।